ਮੁੱਖ ਮੰਤਰੀ ਸਾਹਿਬ ਡੇਰਾ ਬਾਬਾ ਨਾਨਕ ਜਾਂਦੇ ਨੇ, ਚੱਬੇਵਾਲ ਜਾਂਦੇ ਨੇ, ਗਿੱਦੜਬਾਹਾ ਜਾਂਦੇ ਨੇ, ਕਿਸੇ ਵਿਰੋਧੀ ਨੂੰ ਛੱਡਦੇ ਨਹੀਂ, ਤੈਅ ਲਾ ਕੇ ਰੱਖ ਦਿੰਦੇ ਨੇ। ਬਰਨਾਲੇ ਚ ਆਉਂਦੇ ਨੇ, ਬਾਠ ਖਿਲਾਫ ਇੱਕ ਸ਼ਬਦ ਨਹੀਂ ਮੁੱਖ ਮੰਤਰੀ ਬੋਲਦੇ, ਤੇ ਜਦੋਂ ਪੱਤਰਕਾਰਾਂ ਵੱਲੋਂ ਪੁੱਛਿਆ ਜਾਂਦਾ ਤਾਂ ਇੱਕ ਹਲਕਾ ਜਿਹਾ ਜਵਾਬ ਮੁੱਖ ਮੰਤਰੀ ਦਿੰਦੇ ਨੇ, ਕਹਿੰਦੇ ਸਭ ਨੂੰ ਲਾਈਨ 'ਚ ਲੱਗਣ ਦਾ ਹੱਕ ਆ। ਤੇ ਇਹਦੇ ਲੋਕਾਂ ਨੇ ਮਾਇਨੇ ਸਿੱਧੇ ਸਿੱਧੇ ਤੌਰ ਤੇ ਕੱਢੇ ਨੇ ਕਿ ਕਿਤੇ ਨਾ ਕਿਤੇ ਮੁੱਖ ਮੰਤਰੀ ਵੀ ਤਾਂ ਨਹੀਂ ਬਾਠ ਨੂੰ ਥਾਪੜਾ ਦੇ ਰਹੇ।
ਮੁੱਖ ਮੰਤਰੀ ਸਾਹਿਬ ਵੀ ਇਨਸਾਨ ਹੀ ਨੇ ਨਾ, ਤੇ ਉਹਨਾਂ ਦੇ ਵੀ ਦਿਲ ਧੜਕਦਾ ਭਾਈ, ਉਹਨਾਂ ਨੂੰ ਵੀ ਪਤਾ ਵੀ ਕਿੱਥੇ ਸੱਚ ਆ ਕਿੱਥੇ ਝੂਠ ਆ। ਜੇ ਉੱਥੇ ਉਹ ਦੂਜੇ ਵਿਰੋਧੀਆਂ ਨੂੰ, ਇੱਥੇ ਕਿਹੜਾ ਵਿਰੋਧੀਆਂ ਨੂੰ ਬੋਲ ਕੇ ਨਹੀਂ ਗਏ, ਕਿਉਂਕਿ ਕੇਜਰੀਵਾਲ ਸਾਹਿਬ ਵੀ ਇੱਥੇ ਆਏ ਆ, ਉਹਨਾਂ ਨੇ ਵੀ ਇੱਕ ਸ਼ਬਦ ਗੁਰਦੀਪ ਬਾਠ ਬਾਰੇ ਨਹੀਂ ਬੋਲਿਆ, ਕਿਉਂਕਿ ਉਹਨਾਂ ਨੂੰ ਪਤਾ ਵੀ ਭਾਈ ਗਲਤੀ ਸਾਤੋਂ ਹੋ ਗਈ, ਉਹ ਮੰਨਦੇ ਆ, ਉਹ ਸਾਰੇ ਮੰਨਦੇ ਆ। ਤੁਸੀਂ ਮਤਲਬ ਕਿ ਚਲੋ ਪਬਲਿਕ ਡੋਮੇਨ 'ਚ ਨਹੀਂ ਮੰਨਦੇ, ਪਰ ਉਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਸਾਤੋਂ ਗਲਤੀ ਹੋ ਚੁੱਕੀ ਆ, ਅਸੀਂ ਬਹੁਤ ਗਲਤ ਫੈਸਲਾ ਜਿਹੜਾ ਲਿਆ ਗਿਆ ਸਾਤੋਂ, ਤੇ ਉਹ ਇਸ ਫੈਸਲੇ ਤੋਂ ਉਹ ਪਛਤਾਉਂਦੇ ਆ।
ਲੱਗਦਾ ਭਮੱਕੜਾਂ ਨੂੰ ਸੰਕੇਤ ਹੋ ਗਿਆ, ਹੁਣ ਭਮੱਕੜ ਸਮਝ ਗਏ।
ਭਮੱਕੜ ਆਲਰੇਡੀ ਸਾਡੇ ਨਾਲ ਨੇ, ਉਹ ਸਾਰੇ ਨੱਬੇ ਤੋਂ ਲੈ ਕੇ ਪਚਾਨਵੇਂ ਪਰਸੈਂਟ ਭਮੱਕੜ ਆ ਜਿਹੜੇ ਉਹ ਗੁਰਦੀਪ ਬਾਠ ਨਾਲ ਨੇ। ਜਿਹੜੇ ਇਹਨਾਂ ਦੇ ਪ੍ਰੋਗਰਾਮ 'ਚ ਜਾਂਦੇ ਆ ਬਾਈ ਜੀ, ਵੋਟਾਂ ਉਹਨਾਂ ਨੇ ਵੀ ਇੱਧਰ ਹੀ ਪਾਉਣੀਆਂ ਨੇ।
ਤੁਹਾਡਾ ਵੀ ਬਿਆਨ ਆਉਂਦਾ ਜਾਂ ਤੁਹਾਡੇ ਕਰੀਬੀ ਵੀ ਕਹਿੰਦੇ ਨੇ ਕਿ ਸਾਨੂੰ ਤੇ ਹੁਣ ਤੱਕ ਇਹ ਪੈਸਿਆਂ ਦੀਆਂ ਆਫਰਾਂ ਕਰਦੇ ਰਹੇ, ਕੀ ਵਾਕਈ ਬਾਠ ਨੂੰ ਕੋਈ ਆਫਰ ਆਈ ਇਲੈਕਸ਼ਨ ਦੇ ਵਿੱਚ ਬੈਠਣ ਦੇ ਲਈ?
ਇਹੀ ਮੀਤ ਹੇਅਰ ਮੈਨੂੰ ਇਹ ਕਹਿੰਦਾ ਹੁੰਦਾ ਸੀ ਵੀ ਯਾਰ ਬਾਈ ਤਾਂ ਭਗਤ ਆ, ਪੁੱਛ ਲਿਓ ਵੀ ਕਹਿੰਦਾ ਹੁੰਦਾ ਸੀ ਕਿ ਨਹੀਂ ਵੀ ਯਾਰ ਬਾਈ ਤਾਂ ਭਗਤ ਆ, ਵੀ ਭਾਈ ਜੇ ਮੈਂ ਭਗਤ ਆ ਯਾਰ ਫਿਰ ਮੇਰੇ ਨਾਲ ਸੌਦੇਬਾਜ਼ੀ ਦੀ ਕਿਉਂ ਗੱਲ ਕਰਦੇ ਹੋ?
ਇਮਾਨਦਾਰੀ ਦਾ ਤੁਸੀਂ ਕਹਿੰਦੇ ਹੋ ਜਿਹੜਾ ਦੀਵਾ ਲੈ ਕੇ ਚੱਲੇ ਉਹਨੂੰ ਮਿਸਾਲ ਬਣਾਉਣਾ, ਤੇ ਕੀ ਇਹ ਇਮਾਨਦਾਰੀ ਉਦੋਂ ਤੱਕ ਤਾਂ ਨਹੀਂ ਜਦੋਂ ਤੱਕ ਬਾਠ ਕਿਸੇ ਅਹੁਦੇ ਤੇ ਨਹੀਂ ਜਾਂ ਕੁਰਸੀ ਤੇ ਨਹੀਂ ਬਹਿੰਦਾ, ਬਾਠ ਐਮ ਐਲ ਏ ਨਹੀਂ ਬਣਦਾ? ਇਹ ਨਾ ਹੋਵੇ ਨਾ, ਇੱਥੇ ਦੋ ਹਜ਼ਾਰ ਬਾਈ ਦੇ ਵਿੱਚ ਵੀ ਬਹੁਤ ਸਾਰੇ ਆਏ ਸੀ ਬਦਲਾਅ ਵਾਲੇ, ਬਹੁਤ ਇਮਾਨਦਾਰੀ ਸਿਰ ਚੜ੍ਹ ਕੇ ਬੋਲਦੀ ਸੀ ਉਹਨਾਂ ਦੇ, ਪਰ ਹੁਣ ਇਮਾਨਦਾਰੀ ਇਹਦੇ ਨੇੜੇ ਤੇੜੇ ਵੀ ਨਹੀਂ। ਇਹ ਤਾਂ ਨਹੀਂ ਬਾਠ ਵੀ ਇਹੋ ਜਿਹੇ ਕਰੂਗਾ।
ਕੋਈ ਇੱਕ ਬੰਦਾ ਜ਼ਿਲ੍ਹੇ 'ਚ ਗੁਰਦੀਪ ਬਾਠ ਬਾਰੇ ਕਹਦੇ ਵੀ ਭਾਈ ਗੁਰਦੀਪ ਬਾਠ ਨੇ ਦਸ ਰੁਪਏ ਵੀ ਲਏ ਆ, ਤਾਂ ਮੈਂ ਅੱਜ ਵੀ ਇਲੈਕਸ਼ਨ ਛੱਡ ਦਿੰਦਾ।
ਤੇ ਇਹ ਚੈਲੰਜ ਆ ਤੁਹਾਡਾ ਐਡਾ ਵੱਡਾ।
ਬਿਲਕੁਲ ਜੀ ਬਿਲਕੁਲ, ਕੋਈ ਇੱਕ ਬੰਦਾ ਕਹਦੇ ਤੁਹਾਡੇ ਕੈਮਰੇ ਤੇ ਆ ਕੇ ਕਹਦੇ ਜੀ ਮੈਂ ਇਲੈਕਸ਼ਨ ਛੱਡ ਦੂੰ।
ਨਾ ਹੁਣ ਤੁਸੀਂ ਇਹਨਾਂ ਤੋਂ ਵੱਖ ਹੋ ਕੇ ਬਹੁਤ ਸਾਰੇ ਐਲੀਗੇਸ਼ਨ ਲਾਉਂਦੇ ਹੋ, ਤੁਹਾਡੇ ਤੇ ਵੀ ਸਵਾਲ ਆ ਕਿ ਤੁਸੀਂ ਪਹਿਲਾਂ ਨਹੀਂ ਬੋਲੇ, ਪਰ ਮੰਨ ਲਓ ਬਾਠ ਦੇ ਹੱਕ ਦੇ ਵਿੱਚ ਲੋਕ ਫਤਵਾ ਦੇ ਦਿੰਦੇ ਆ, ਤਾਂ ਬਾਠ ਦੀਆਂ ਪ੍ਰਾਇਓਰਟੀਜ਼ ਕੀ ਰਹਿਣਗੀਆਂ ਸ਼ਹਿਰ ਦੇ ਲਈ, ਕਿਹੜੇ ਕੰਮ ਨੇ?
ਸੱਥਾਂ 'ਚੋਂ ਸਰਕਾਰ ਉਹ ਹੁੰਦੀ ਆ ਜੀ ਜਦੋਂ ਕੋਈ ਤਹਿਸੀਲਦਾਰ ਕਿਸੇ ਤੋਂ ਰਿਸ਼ਵਤ ਨਾ ਲਏ। ਸੱਥਾਂ 'ਚੋਂ ਸਰਕਾਰ ਉਹ ਹੁੰਦੀ ਆ ਜਦੋਂ ਕਿਸੇ ਬੀਡੀਓ ਦਫ਼ਤਰ 'ਚ ਕਿਸੇ ਤੋਂ ਕੋਈ ਰਿਸ਼ਵਤ ਵੱਲ ਨਾ ਝਾਕੇ। ਸੱਥਾਂ 'ਚੋਂ ਸਰਕਾਰ ਉਹ ਹੁੰਦੀ ਆ ਜਦੋਂ ਕਮੇਟੀ 'ਚ, ਨਗਰ ਕੌਂਸਲ 'ਚ ਕੋਈ ਇੱਕ ਰੁਪਏ ਦੀ ਮੰਗ ਨਾ ਕਰੇ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਡਾ ਪੁੱਤ ਤੁਹਾਡਾ ਭਰਾ ਇਮਾਨਦਾਰ ਆ, ਜੇ ਕੋਈ ਇੱਥੋਂ ਕੋਈ ਰਿਸ਼ਵਤ ਲਊਗਾ ਨਾ ਤੇ ਮੈਂ ਬੈਠੂੰਗਾ, ਮੈਂ ਬੈਠੂੰਗਾ ਉੱਥੇ ਧਰਨੇ ਤੇ ਮੂਹਰੇ। ਮੈਂ ਸਰਕਾਰ ਦੇ ਉਲਟ ਲੜਿਆ, ਕਦੇ ਪੰਜਾਬ ਦੇ ਇਤਿਹਾਸ 'ਚ ਨਹੀਂ ਹੋਇਆ ਵੀ ਜਿਮਣੀ ਚੋਣ ਦੇ ਵਿੱਚ ਸਰਕਾਰ ਦੇ ਅਹੁਦੇ ਛੱਡ ਕੇ, ਜ਼ਿਲ੍ਹਾ ਪਲਾਨਿੰਗ ਬੋਰਡ ਛੱਡ ਕੇ, ਜਿਹਨੂੰ ਪੰਜਾਬ ਮੰਡੀ ਬੋਰਡ ਮਿਲਦੀ ਹੋਵੇ, ਉਹਨੇ ਕਦੇ ਆਜ਼ਾਦ ਚੋਣ ਲੜੀ ਹੋਵੇ, ਆਜ਼ਾਦ ਚੋਣ ਲੜੀ ਹੋਵੇ ਸਾਰਾ ਕੁਝ ਛੱਡ ਕੇ। ਮੈਂ ਆਜ਼ਾਦ ਚੋਣ ਲੜਿਆ। ਜੇ ਮੈਂ ਕੁਰਸੀਆਂ ਹਟਾਉਣੀਆਂ ਹੁੰਦੀਆਂ ਤਾਂ ਮੈਂ ਵੀ ਕੁਰਸੀਆਂ ਹਟਾ ਸਕਦਾ ਸੀ, ਕੁਰਸੀਆਂ ਤੇ ਬੈਠ ਸਕਦਾ ਸੀ, ਪਰ ਮੈਂ ਉਹ ਕੁਰਸੀਆਂ ਦਾ ਤਿਆਗ ਕੀਤਾ ਸਿਰਫ ਬਰਨਾਲੇ ਦੇ ਲੋਕੋ ਤੁਹਾਡੇ ਵਾਸਤੇ, ਵੀ ਤੁਹਾਨੂੰ ਇੱਥੇ ਇਮਾਨਦਾਰੀ ਮਿਲ ਸਕੇ, ਤੁਹਾਨੂੰ ਇੱਥੇ ਪ੍ਰਸ਼ਾਸਨ 'ਚ ਇਮਾਨਦਾਰੀ ਮਿਲ ਸਕੇ, ਤੁਹਾਡੀ ਤੁਹਾਨੂੰ ਕਿਸੇ ਵੀ ਕਿਸਮ ਦੀ ਦਿੱਕਤ ਨਾ ਆਵੇ, ਤੁਹਾਨੂੰ ਕਿਤੇ ਤਹਿਸੀਲਾਂ 'ਚ ਇੱਕ ਰੁਪਈਆ ਨਾ ਦੇਣਾ ਪਵੇ, ਤੁਹਾਨੂੰ ਬੀਡੀਓ ਦਫ਼ਤਰ ਇੱਕ ਰੁਪਈਆ ਨਾ ਦੇਣਾ ਪਵੇ। ਮੈਂ ਤੁਹਾਡੇ ਕਰਕੇ ਆਪਦਾ ਸਾਰਾ ਕੈਰੀਅਰ ਛੱਡ ਕੇ ਮੈਂ ਆਜ਼ਾਦ ਚੋਣ ਲੜ ਰਿਹਾ। ਮੇਰੀ ਸਾਰਿਆਂ ਨੂੰ ਬੇਨਤੀ ਆ, ਮੇਰਾ ਸਾਥ ਦਿਓ। ਇਹ
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ gagandeep rattol. ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ ਦੇ ਲਈ ਪ੍ਰਚਾਰ ਦਾ ਆਖਰੀ ਦਿਨ ਤੇ ਆਖਰੀ ਦਿਨ ਆਖਰੀ ਪਲਾਂ ਦੇ ਵਿੱਚ ਅਸੀਂ ਗੁਰਦੀਪ ਸਿੰਘ ਬਾਠ ਦੇ ਨਾਲ ਆ, ਜਿਨ੍ਹਾਂ ਦਾ ਇਹ ਆਖਰੀ ਇੰਟਰਵਿਊ ਆ। ਇਸ ਤੋਂ ਬਾਅਦ ਚੋਣ ਪ੍ਰਚਾਰ ਬੰਦ ਹੋ ਜਾਣਾ, ਇੰਟਰਵਿਊਜ਼ ਬੰਦ ਹੋ ਜਾਣੇ ਆ। ਤਾਂ ਕਰੀਬ ਇੱਕ ਮਹੀਨਾ ਹੋ ਗਿਆ ਪੂਰਾ, ਵੀਹ ਅਕਤੂਬਰ ਤੋਂ ਲੈ ਕੇ ਵੀਹ ਨਵੰਬਰ ਤੱਕ ਬਾਠ ਨੇ ਕੀ ਖੱਟਿਆ, ਇਹ ਸਾਰੇ ਸਫ਼ਰ ਦੇ ਵਿੱਚ ਬਾਠ ਨੂੰ ਲੋਕਾਂ ਦਾ ਹੁੰਗਾਰਾ ਕੀ ਆ ਤੇ ਬਾਠ ਦਾ ਕੌਨਫੀਡੈਂਸ ਕੀ ਕਹਿੰਦਾ, ਜਿਹੜਾ ਉਹ ਪਾਰਟੀ ਤੋਂ ਬਾਗੀ ਹੋ ਕੇ ਜਿਹੜਾ ਉਹਨੇ ਇੱਕ ਨਾਅਰਾ ਦਿੱਤਾ ਸੀ ਕਿ ਮੇਰਾ ਹੱਕ ਮਾਰਿਆ ਗਿਆ, ਵਲੰਟੀਅਰ ਦਾ ਹੱਕ ਮਾਰਿਆ ਗਿਆ, ਤਾਂ ਲੋਕਾਂ ਨੇ ਕਿ ਉਹਨਾਂ ਦੀ ਇਹ ਗੱਲ ਕਿੰਨੀ ਕੁ ਸੁਣੀ, ਕਿੰਨਾ ਕੁ ਲੋਕ ਇਸ ਗੱਲ ਤੇ ਅਮਲ ਕਰਨਗੇ, ਜਦ ਕਿ ਮੁਕਾਬਲਾ ਹੁਣ ਤਿਕੋਣਾ ਜਾਪਦਾ। ਆਮ ਆਦਮੀ ਪਾਰਟੀ ਤੇ ਕਾਲਾ ਢਿੱਲੋਂ ਦੇ ਨਾਲ ਸਿੱਧਮ ਸਿੱਧਾ ਮੁਕਾਬਲਾ ਜਿਹੜਾ ਬਾਠ ਦਾ ਦੱਸਿਆ ਜਾ ਰਿਹਾ। ਤੇ ਗੱਲਬਾਤ ਕਰਦੇ ਆ, ਬਾਠ ਮੇਰੇ ਨਾਲ ਨੇ। ਬਾਈ ਸਵਾਗਤ akhar ਤੇ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਕੱਢਿਆ ਜੀ ਜੀ।
ਧੰਨਵਾਦ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।
ਅੱਛਾ ਬਾਈ, ਜਿਸ ਤਰ੍ਹਾਂ ਮੈਂ ਕਿਹਾ ਕਿ ਵੀਹ ਅਕਤੂਬਰ ਨੂੰ ਤੁਸੀਂ ਕਿਹਾ ਸੀ ਕਿ ਵਲੰਟੀਅਰਾਂ ਦਾ ਹੱਕ ਮਾਰਿਆ ਗਿਆ, ਵੀਹ ਅਕਤੂਬਰ ਤੋਂ ਸ਼ੁਰੂ ਹੋਇਆ ਤੁਹਾਡਾ ਇਹ ਸਫ਼ਰ, ਅਠਾਰਾਂ ਨਵੰਬਰ ਹੋ ਗਈ, ਤੁਹਾਨੂੰ ਕੀ ਲੱਗਦਾ ਕਰੀਬ ਇਹ ਇੱਕ ਮਹੀਨੇ ਦਾ ਜਿਹੜਾ ਸਫ਼ਰ ਆ, ਲੋਕਾਂ ਦੇ ਨਾਲ ਰਿਸ਼ਤਾ, ਲੋਕਾਂ ਦੇ ਜਜ਼ਬਾਤ, ਤੁਹਾਡਾ ਉਹਨਾਂ ਤੱਕ ਮੈਸੇਜ ਕਿਵੇਂ ਰਿਹਾ ਸਾਰਾ?
ਦੇਖੋ ਜੀ, ਮਤਲਬ ਕਿ ਇੰਨਾ ਭਰਵਾਂ ਹੰਗਾਰਾ ਜਿਹੜਾ ਇਹ ਦਿਨਾਂ 'ਚ ਮੈਨੂੰ ਮਿਲ ਰਿਹਾ, ਤੁਸੀਂ ਆਪ ਸੋਸ਼ਲ ਮੀਡੀਆ ਤੇ ਚੈੱਕ ਕਰ ਸਕਦੇ ਹੋ ਵੀ ਲੋਕ ਪਿੰਡਾਂ 'ਚ ਖੁਦ ਹਜ਼ਾਰਾਂ ਦੀ ਗਿਣਤੀ 'ਚ, ਕੋਈ ਸੈਂਕੜਿਆਂ ਦੀ ਗਿਣਤੀ 'ਚ ਨਹੀਂ, ਹਜ਼ਾਰਾਂ ਦੀ ਗਿਣਤੀ 'ਚ, ਹਜ਼ਾਰ, ਬਾਰਾਂ ਸੌ, ਪੰਜ, ਪੰਦਰਾਂ ਸੌ, ਕਈ ਪਿੰਡਾਂ 'ਚ ਤਾਂ ਮਤਲਬ ਕਿ ਖੁਦ ਜਾ ਕੇ ਡੋਰ ਟੂ ਡੋਰ ਕਰ ਰਹੇ ਆ, ਖੁਦ ਜਾ ਕੇ ਉਹ ਇੱਕ ਮੂਵਮੈਂਟ ਦੀ ਤਰ੍ਹਾਂ ਜਿਹੜੀ ਲਹਿਰ ਜਿਹੜੀ ਖੜੀ ਹੋ ਚੁੱਕੀ ਆ। ਤੁਸੀਂ ਸੋਚ ਨਹੀਂ ਸਕਦੇ ਵੀ ਆਪ ਮੁਹਾਰੇ ਇਕੱਠ ਆ ਜਿਹੜੇ ਉਹ ਸਿਰਫ ਤੇ ਸਿਰਫ ਗੁਰਦੀਪ ਬਾਠ ਦੇ ਹੋ ਰਹੇ ਨੇ। ਉਹਦੀ ਸਭ ਤੋਂ ਵੱਡੀ ਜਿਹੜੀ ਐਗਜ਼ਾਮਪਲ ਉਹ ਇਹ ਆ ਵੀ ਰੋਡ ਸ਼ੋਅ ਆ ਜਿਹੜਾ ਸਿਰਫ ਗੁਰਦੀਪ ਬਾਠ ਕੱਢ ਰਿਹਾ।
ਜੀ।
ਪਰਮਿਸ਼ਨਾਂ ਮੀਤ ਹੇਅਰ ਨੇ ਵੀ ਲਈਆਂ ਸੀ, ਆਮ ਆਦਮੀ ਪਾਰਟੀ ਨੇ ਵੀ ਪਰਮਿਸ਼ਨ ਲਈ ਸੀ, ਇਹਨਾਂ ਨੇ ਰੋਡ ਸ਼ੋਅ ਕੈਂਸਲ ਕਰਤਾ। ਪਰਮਿਸ਼ਨ ਕਾਂਗਰਸ ਨੇ ਵੀ ਲਈ ਸੀ, ਇਹਨਾਂ ਨੇ ਵੀ ਰੋਡ ਸ਼ੋਅ ਕੈਂਸਲ ਕਰਤਾ। ਉਹ ਇਹਨਾਂ ਨੇ ਵੀ ਸਿਰਫ ਪੈਦਲ ਯਾਤਰਾ ਕਰ ਰਹੇ ਆ। ਸੋ ਆ ਜਿਹੜੇ ਆਮ ਆਦਮੀ ਪਾਰਟੀ ਵਾਲੇ ਆ, ਇਹ ਤਾਂ ਜੀ ਕਹਿੰਦੇ ਪਿੰਡਾਂ 'ਚ ਅਸੀਂ ਡੋਰ ਟੂ ਡੋਰ ਕਰਨਾ, ਮਤਲਬ ਕਿ ਇਹ ਤਾਂ ਮੈਦਾਨ ਛੱਡ ਗਏ। ਮੈਂ ਕਹੂੰਗਾ ਨਹੀਂ ਭਾਈ, ਕਰਦੇ ਰੋਡ ਸ਼ੋਅ, ਜੇ ਤੁਹਾਨੂੰ ਸੀਗਾ ਅੱਜ ਫਿਰ ਪਰਮਿਸ਼ਨ ਕਿਉਂ ਲਈ ਸੀ? ਸੋ ਰੋਡ ਸ਼ੋਅ ਇਹਨਾਂ ਨੂੰ ਪਤਾ ਸੀ ਵੀ ਰੋਡ ਸ਼ੋਅ ਸਿਰਫ ਤੇ ਸਿਰਫ ਗੁਰਦੀਪ ਬਾਠ ਦਾ ਹੋਣਾ, ਕਿਉਂਕਿ ਆਪ ਮੁਹਾਰੇ ਇਕੱਠ ਹੋ ਰਿਹਾ ਵੀ ਨਹੀਂ ਅੱਜ ਹੀ ਜਿਹੜੀ ਲੋਕਾਂ 'ਚ ਮੈਸੇਜ ਚਲਾ ਜਾਣਾ ਸੀ ਵੀ ਭਾਈ ਇਹ ਤਾਂ ਹਾਰ ਗਏ, ਪਰ ਚਲੋ ਕੋਈ ਗੱਲ ਨਹੀਂ, ਆਪਾਂ ਇਹ ਵੀਹ ਤਰੀਕ ਨੂੰ ਇਹ ਫੈਸਲਾ ਹੋ ਜਾਣਾ।
ਬਈ ਮੈਂ ਮੈਂ ਇਸੇ ਗੱਲ ਤੇ ਆਉਣ ਲੱਗੇ ਸੀਗੇ ਕਿ ਪਤਾ ਤਾਂ ਸਾਨੂੰ ਵੀ ਲੱਗਿਆ ਕਿ ਪਰਮਿਸ਼ਨਾਂ ਤਾਂ ਕਾਂਗਰਸ ਦੀ ਵੀ ਸੀਗੀ, ਆਮ ਆਦਮੀ ਪਾਰਟੀ ਦੀ ਵੀ ਸੀਗੀ, ਉਹਨਾਂ ਦਾ ਵੀ ਰੋਡ ਸ਼ੋਅ ਸੀਗਾ, ਪਰ ਐਨ ਮੌਕੇ ਤੇ ਰੋਡ ਸ਼ੋਅ ਇਸ ਵੇਲੇ ਤੁਸੀਂ ਇਕੱਲੇ ਕਰ ਰਹੇ ਹੋਵੋਗੇ। ਤੁਹਾਨੂੰ ਤੁਸੀਂ ਜਿਵੇਂ ਤੁਸੀਂ ਕਿਹਾ ਕਿ ਇੰਨਾ ਡਰ ਹੈ ਪੈਦਾ ਹੋ ਗਿਆ, ਜਾਂ ਕਈ ਵਾਰ ਬੰਦਿਆਂ ਦੀ ਸਟ੍ਰੈਟਜੀ ਵੀ ਤਾਂ ਚੇਂਜ ਹੋ ਜਾਂਦੀ ਹੁੰਦੀ ਆ।
ਬਾਈ ਜੀ ਸਟ੍ਰੈਟਜੀ ਜੇ ਅੱਜ ਸਟ੍ਰੈਟਜੀ ਚੇਂਜ ਹੋ ਗਈ, ਮੀਤ ਹੇਅਰ ਨੇ ਕਿੰਨੀਆਂ ਇਲੈਕਸ਼ਨਾਂ ਲੜੀਆਂ ਨੇ, ਹੁਣ ਮੀਤ ਹੇਅਰ ਹੀ ਇਲੈਕਸ਼ਨ ਲੜ ਰਿਹਾ ਨਾ ਇਹ। ਤੁਸੀਂ ਕਹਿ ਰਹੇ ਹੋ ਮੀਤ ਹੇਅਰ ਵਰਸਸ ਗੁਰਦੀਪ ਬਾਠ, ਹਰ ਬੰਦੇ ਕਹਿੰਦੇ ਜੀ ਮੀਤ ਹੇਅਰ ਨੇ ਆਹ ਕੰਮ ਕੀਤਾ। ਯਾਰ ਮੀਤ ਹੇਅਰ ਨੇ ਕੰਮ ਕੀਤਾ, ਵੇਅਰ is Harinder?
ਇੱਥੇ ਕੈਂਡੀਡੇਟ ਤਾਂ ਹਰਿੰਦਰ ਆ ਨਾ, ਤੁਸੀਂ ਗੱਲ ਤਾਂ ਹਰਿੰਦਰ ਦੀ ਕਰੋ। ਮੀਤ ਹੇਅਰ, ਮੀਤ ਹੇਅਰ। ਸੋ ਮੀਤ ਹੇਅਰ ਨੇ ਜਿੰਨੀਆਂ, ਉਹ ਤਾਂ ਹੀ ਮੈਂ ਮੀਤ ਹੇਅਰ ਤੇ ਚੈਲੰਜ ਕਰ ਰਿਹਾ ਵੀ ਭਾਈ ਮੀਤ ਹੇਅਰ ਨੇ ਜਿੰਨੀਆਂ ਇਲੈਕਸ਼ਨਾਂ ਲੜੀਆਂ, ਮੀਤ ਹੇਅਰ ਨੇ ਹਰ ਇਲੈਕਸ਼ਨ 'ਚ ਰੋਡ ਸ਼ੋਅ ਕੀਤਾ, ਆਖਰੀ ਦਿਨ ਕੀਤਾ। ਸਤਾਰਾਂ ਵਾਲੀ ਕੱਢ ਕੇ ਦੇਖ ਲਓ, ਬਾਈ ਵਾਲੀ ਕੱਢ ਕੇ ਦੇਖ ਲਓ, ਆਪਣੀ ਜਿਹੜੀ ਚੌਵੀ ਵਾਲੀ ਇਲੈਕਸ਼ਨ ਕੱਢ ਕੇ ਦੇਖ ਲਓ, ਆਖਰੀ ਦਿਨ ਸਾਰੀਆਂ ਇਲੈਕਸ਼ਨਾਂ 'ਚ ਰੋਡ ਸ਼ੋਅ ਕੀਤੇ ਆ। ਤੇ ਅੱਜ ਮੀਤ ਹੇਅਰ ਨੂੰ ਭਾਈ ਕੀ ਹੋ ਗਿਆ, ਰੋਡ ਸ਼ੋਅ ਕਿਉਂ ਨਹੀਂ ਕੀਤਾ? ਸੋ ਇਹ ਇੱਕ ਡਰ ਦਾ ਜਿਹੜਾ, ਹਾਰ ਦਾ ਜਿਹੜਾ ਇਹਨਾਂ ਦਾ ਬੁਖਲਾਹਟ ਆ, ਉਹ ਇਹ ਦੱਸ ਰਹੀ ਆ। ਉਹਦੇ ਕਾਰਨ ਨੇ, ਉਹਦੇ ਕਾਰਨ ਇਹ ਨੇ, ਤੁਸੀਂ ਤੁਸੀਂ ਮੀਤ ਹੇਅਰ ਦਾ ਪੇਜ ਚੈੱਕ ਕਰੋ, ਮੇਰਾ ਪੇਜ ਚੈੱਕ ਕਰੋ। ਮੈਂ ਦਿਨ 'ਚ ਪਿਛਲੇ ਪੰਜ ਦਿਨਾਂ ਤੋਂ ਅੱਠ ਅੱਠ ਦਸ ਦਸ ਪੰਦਰਾਂ ਪੰਦਰਾਂ ਵਾਰ ਮੈਂ ਲਾਈਵ ਹੋ ਰਿਹਾ। ਜਿਹੜੇ ਪ੍ਰੋਗਰਾਮ ਤੇ ਜਾ ਰਿਹਾ ਮੈਂ ਲਾਈਵ ਹੋ ਕੇ ਦਿਖਾ ਰਿਹਾ ਲੋਕਾਂ ਨੂੰ ਵੀ ਭਾਈ, ਪੂਰੇ ਪੰਜਾਬ ਦੇ ਲੋਕਾਂ ਨੂੰ ਦਿਖਾ ਰਿਹਾ ਵੀ ਭਾਈ ਦੇਖੋ ਦੇਖੋ ਬਰਨਾਲੇ ਦੇ ਲੋਕ ਇਨਸਾਫ ਨਾਲ ਕਿਵੇਂ ਖੜ ਰਹੇ ਆ, ਕਿਵੇਂ ਲੋਕ ਬਰਨਾਲੇ ਦੇ ਲੋਕ ਇਨਸਾਫ ਕਰ ਰਹੇ ਆ, ਮੈਂ ਦਿਖਾ ਰਿਹਾ। ਤੇ ਤੁਸੀਂ ਮੀਤ ਹੇਅਰ ਦਾ ਪੇਜ ਚੈੱਕ ਕਰੋ ਜੀ, ਕਰ ਲਓ ਪਿਛਲੇ ਪੰਜ ਦਿਨਾਂ ਦਾ। ਇੱਕ ਇੱਕ ਅੱਧੀ ਵਾਰ ਲਾਈਵ ਹੋਣ ਤੋਂ ਬਿਨਾਂ ਇਹ ਲਾਈਵ ਵੀ ਨਹੀਂ ਹੋਏ। ਇਹ ਤਾਂ ਪੰਜ ਪਿੰਡਾਂ ਦੀ ਇਕੱਠੀ ਫੋਟੋ ਪਾ ਦਿੰਦੇ ਆ ਵੀ ਜੀ ਅਸੀਂ ਇੱਥੇ ਗਏ ਆ। ਸੋ ਇੱਥੋਂ ਇਹ ਗੱਲਾਂ ਦੱਸ ਰਹੀਆਂ, ਇਹ ਸਿਰਫ ਤੇ ਸਿਰਫ ਜਿਹੜੇ ਇਕੱਠ ਕਰਦੇ ਆ ਨਾ ਜੀ, ਇਹ ਬੁਲਾਉਂਦੇ ਆ ਵੀ ਭਾਈ ਆ ਜਾਓ, ਵੋਟ ਚਾਹੇ ਜਿੱਥੇ ਮਰਜ਼ੀ ਪਾ ਦਿਓ। ਸਾਡੇ ਇਕੱਠ 'ਚ ਵੀਹ ਪੰਜਾਹ ਬੰਦੇ, ਸੌ ਬੰਦਾ ਇਕੱਠਾ ਕਰਕੇ ਫੋਟੋ ਖਿੱਚ ਲੈਂਦੇ ਆ। ਅਦਰਵਾਈਜ਼ ਇਹਨਾਂ ਦਾ ਕੋਈ ਚੋਣ ਪ੍ਰਚਾਰ ਆ ਜਿਹੜਾ ਮਤਲਬ ਕਿ ਭਖਿਆ ਨਹੀਂ ਹੈ।
ਜੀ। ਤਾਂ ਬਾਠ, ਜਿਸ ਤਰ੍ਹਾਂ ਤੁਸੀਂ ਵੀਹ ਅਕਤੂਬਰ ਨੂੰ ਇਹ ਕਹਿ ਕੇ ਤੁਸੀਂ ਐਲਾਨ ਕੀਤਾ ਸੀ ਚੋਣ ਲੜਨ ਦਾ ਕਿ ਇੱਥੇ ਵਲੰਟੀਅਰਾਂ ਦਾ ਹੱਕ ਮਾਰਿਆ ਗਿਆ, ਤਾਂ ਜਿਹੜੇ ਵਲੰਟੀਅਰਾਂ ਦਾ ਤੁਸੀਂ ਵਾਸਤਾ ਦੇ ਕੇ ਵਲੰਟੀਅਰਾਂ ਦੇ ਵਿੱਚ ਗਏ ਹੋ, ਤੁਹਾਨੂੰ ਲੱਗਦਾ ਉਹ ਵਲੰਟੀਅਰਾਂ ਦੇ ਨਾਲ ਤੁਹਾਡਾ ਕਨੈਕਸ਼ਨ ਬਣਿਆ, ਉਸ ਤਰੀਕੇ ਜੁੜੇ ਨੇ? ਕਿਉਂਕਿ ਭੀੜ ਤਾਂ ਸਾਰੇ ਪਾਸੇ ਹੀ ਹੈਗੀ।
ਨਹੀਂ ਦੇਖੋ, ਪਤਾ ਕੀ ਹੈ ਜੀ, ਭੀੜ ਸਾਰੇ ਪਾਸੇ ਆ, ਤੁਹਾਡੀ ਗੱਲ ਬਿਲਕੁਲ ਜਾਇਜ਼ ਆ। ਭੀੜ ਭੀੜ ਦਾ ਫਰਕ ਹੁੰਦਾ। ਜਿਹੜੀ ਭੀੜ ਇਹਨਾਂ ਵਾਲੇ ਪਾਸੇ ਆ ਨਾ, ਇਹ ਸਾਡੀਆਂ ਮਾਵਾਂ ਭੈਣਾਂ ਜੋ ਨਰੇਗਾ ਦੇ ਮਜ਼ਦੂਰ ਨੇ, ਉਹਨਾਂ ਨੂੰ ਤਾਂ ਬੱਸਾਂ 'ਚ ਬਿਠਾ ਕੇ ਲੈ ਕੇ ਆਉਂਦੇ ਆ। ਜਿੰਨੀਆਂ ਰੈਲੀਆਂ ਕੀਤੀਆਂ ਨੇ, ਪਰਸੋਂ ਦੀ ਜਿਹੜੀ arvind kejriwal ਤੇ ਮਾਨ ਸਾਹਿਬ ਆਏ ਸੀ, ਉਸ ਰੈਲੀ ਦੇ ਵਿੱਚ ਇੰਟਰਵਿਊਜ਼ ਕੀਤੀਆਂ ਨੇ ਉਹਨਾਂ ਨੇ। ਉਹ ਕੋਈ ਕਹਿੰਦਾ ਮੈਂ ਬਾਘੇ ਪੁਰਾਣੇ ਤੋਂ ਆਇਆ ਜੀ, ਕੋਈ ਕਹਿੰਦਾ ਜੀ ਮੈਂ ਸਾਹਨੇਵਾਲ ਤੋਂ ਆਇਆ। ਸੋ ਆਪਾਂ ਨੂੰ ਪਤਾ ਹੀ ਆ ਭੀੜ ਕਿਵੇਂ ਇਕੱਠੀ ਕੀਤੀ ਜਾ ਰਹੀ ਆ। ਸੋ ਗੱਲ ਭੀੜ ਦੀ ਨਹੀਂ, ਭੀੜ ਤਾਂ ਦੇਖੋ ਤੁਸੀਂ ਇਕੱਠੀ ਕਰ ਲਓਗੇ ਭਾਈ, ਵੋਟ ਤਾਂ ਬਰਨਾਲੇ ਦੇ ਲੋਕਾਂ ਨੇ ਪਾਉਣੀ ਆ, ਵੋਟ ਵੋਟ ਤੁਸੀਂ ਅੰਦਰ ਜਾ ਕੇ ਕਿਵੇਂ ਪਾ ਲਓਗੇ? ਸੋ ਵੋਟ ਜਿਹੜੀ ਕਾਸਟ ਕਰਨੀ ਆ ਉਹ ਲੋਕਾਂ ਨੇ ਕਰਨੀ ਆ।
ਜੀ
ਤੇ ਮੇਰੇ ਜਿੰਨੇ ਇਕੱਠ ਹੋਏ ਨੇ, ਮੈਂ ਜਿੰਨੀਆਂ ਚੋਣ ਜਲਸੇ ਕਰ ਰਹੇ ਆ, ਜਿੰਨੇ ਮੈਂ ਰੋਡ ਸ਼ੋਅ ਕਹਿ ਲਓ ਜਾਂ ਮੈਂ ਲੋਕਾਂ 'ਚ ਜਾ ਰਿਹਾ, ਮੇਰੇ ਨਾਲ ਸਿਰਫ ਤੇ ਸਿਰਫ ਬਰਨਾਲੇ ਦੇ ਲੋਕ ਨੇ, ਕੋਈ ਮੇਰੇ ਨਾਲ ਕੋਈ ਬਾਹਰੋਂ, ਕਿਉਂਕਿ ਮੇਰੇ ਕੋਲ ਇੰਨਾ ਕੀ ਰਿਸੋਰਸਿਸ ਨੇ। ਤੁਸੀਂ ਦੇਖੋ, ਮੈਂ ਤਾਂ ਯਾਰ ਇਕੱਲਾ, ਮੈਂ ਤਾਂ ਕੱਲ੍ਹ ਵੀ ਅਪੀਲ ਕੀਤੀ ਸੀ ਵੀ ਭਾਈ ਮੈਂ ਤਾਂ ਇਕੱਲਾ ਹੈ ਨਾ, ਮੈਂ ਤਾਂ ਇਕੱਲਾ ਤੁਰਿਆ, ਇਨਸਾਫ ਦੀ ਰਾਹ 'ਤੇ ਤੁਰਿਆ, ਇਮਾਨਦਾਰੀ ਦਾ ਦੀਵਾ ਮੈਂ ਹਥੇਲੀ 'ਤੇ ਬਾਲੀ ਫਿਰਦਾ ਵੀ ਹੁਣ ਤੁਸੀਂ ਦੇਖੋ, ਇਹ ਤੁਸੀਂ ਦੇਖੋ ਵੀ ਇਮਾਨਦਾਰੀ ਦਾ ਸਾਥ ਦੇਣਾ ਕਿ ਇਹ ਦੀਵੇ ਨੂੰ ਬੁਝਾਉਣਾ। ਸੋ ਪਰ ਪਰ ਮੈਂ ਦਾਦ ਦੇਣੀ ਚਾਹੁੰਦਾ ਤੇ ਮੈਂ ਧੰਨਵਾਦ ਕਰਦਾ ਉਸ ਵਾਹਿਗੁਰੂ, ਉਸ ਪਰਮਾਤਮਾ ਦਾ ਵੀ ਇਹ ਮੈਨੂੰ ਪੂਰਨ ਆਸ ਆ, ਜਿਸ ਹਿਸਾਬ ਨਾਲ ਹੁੰਗਾਰਾ ਮਿਲ ਰਿਹਾ ਬਰਨਾਲੇ ਦੇ ਲੋਕ ਇਹ ਜਿਹੜਾ ਇਹ ਦੀਵਾ ਬੁਝਣ ਨਹੀਂ ਦਿੰਦੇ, ਤੇ ਇਕੱਲਾ ਬੁਝਣ ਨਹੀਂ ਦਿੰਦੇ, ਇਹ ਦੀਵੇ ਨੂੰ ਮਸ਼ਾਲ ਬਣਾਉਣਗੇ ਬਰਨਾਲੇ ਦੇ ਲੋਕ।
ਜੀ। ਤਾਂ ਬਟ ਹਰ ਇੱਕ ਚੋਣ ਦੇ ਵਿੱਚ ਹਰ ਇੱਕ ਕੈਂਡੀਡੇਟ ਦਾ ਨਾ ਕੋਈ ਨਾ ਕੋਈ ਨੈਰੇਟਿਵ ਹੁੰਦਾ, ਉਹ ਸਿਰਜਦਾ ਬਣਾ ਕੇ ਚੱਲਦਾ ਗਾ। ਤਾਂ ਤੁਸੀਂ ਪਹਿਲੇ ਦਿਨ ਤੋਂ ਇੱਕ ਗੱਲ ਕਹੋ, ਇੱਕ ਤਾਂ ਹੱਕ ਮਾਰਿਆ ਗਿਆ ਤੇ ਦੂਜਾ ਤੁਸੀਂ ਇਮਾਨਦਾਰੀ ਦਾ ਤੁਸੀਂ ਕਹਿੰਦੇ ਹੋ ਜਿਹੜਾ ਦੀਵਾ ਲੈ ਕੇ ਚੱਲੇ ਉਹਨੂੰ ਮਿਸਾਲ ਬਣਾਉਣਾ। ਤੇ ਕੀ ਇਹ ਇਮਾਨਦਾਰੀ ਉਦੋਂ ਤੱਕ ਤਾਂ ਨਹੀਂ ਜਦੋਂ ਤੱਕ ਬਾਠ ਕਿਸੇ ਅਹੁਦੇ ਤੇ ਨਹੀਂ ਜਾਂ ਕੁਰਸੀ ਤੇ ਨਹੀਂ ਬਹਿੰਦਾ, ਬਾਠ ਐਮ ਐਲ ਏ ਨਹੀਂ ਬਣਦਾ? ਇਹ ਨਾ ਹੋਵੇ ਨਾ ਇੱਥੇ ਦੋ ਹਜ਼ਾਰ ਬਾਈ ਦੇ ਵਿੱਚ ਵੀ ਬਹੁਤ ਸਾਰੇ ਆਏ ਸੀ ਬਦਲਾਅ ਵਾਲੇ, ਬਹੁਤ ਇਮਾਨਦਾਰੀ ਸਿਰ ਚੜ੍ਹ ਕੇ ਬੋਲਦੀ ਸੀ ਉਹਨਾਂ ਦੇ, ਪਰ ਹੁਣ ਇਮਾਨਦਾਰੀ ਅੱਜ ਨੇੜੇ ਤੇੜੇ ਵੀ ਨਹੀਂ। ਇਹ ਤਾਂ ਨਹੀਂ ਬਾਠ ਵੀ ਇਹੋ ਜਿਹੇ ਕਰੂਗਾ।
ਦੇਖੋ ਬਾਈ ਜੀ, ਇੱਕ ਪੰਜਾਬੀ ਦੀ ਕਹਾਵਤ ਆ ਗਗਨ ਵੀਰੇ ਵੀ ਪਿੰਡ ਦਾ ਪਤਾ ਤਾਂ ਕਹਿੰਦੇ ਗਹਾਰਿਆਂ ਤੋਂ ਲੱਗ ਜਾਂਦਾ। ਬਾਠ ਕੋਈ ਅੱਜ ਨਵਾਂ ਅਹੁਦੇ ਤੇ ਨਹੀਂ ਬੈਠਣ ਲੱਗਿਆ, ਕੋਈ ਐਮ ਐਲ ਏ ਕੋਈ ਇਹ ਨਹੀਂ ਹੁੰਦਾ ਵੀ ਐਮ ਐਲ ਏ ਬਣ ਕੇ ਬਾਠ ਬਦਲ ਜੂ। ਇਹ ਜੇ ਲੋਕਾਂ ਦੇ ਦਿਮਾਗ 'ਚ ਇਹ ਗੱਲ ਆ ਤਾਂ ਮੈਂ ਉਹਨਾਂ ਨੂੰ ਵੀ ਕਹਿਣਾ ਚਾਹਣਾ ਵੀ ਭਾਈ ਬਾਠ ਆਲਰੇਡੀ ਡੇਢ ਸਾਲ ਜ਼ਿਲ੍ਹਾ ਪਲਾਨਿੰਗ ਬੋਰਡ ਦੀ ਕੁਰਸੀ ਤੇ ਬੈਠਾ, ਉਹਦਾ ਵਾਸਤਾ ਦੇ ਕੇ ਤਾਂ ਮੈਂ ਵੋਟਾਂ ਮੰਗ ਰਿਹਾ। ਮੇਰੇ ਕੋਲੋਂ ਸਾਰੇ ਜ਼ਿਲ੍ਹੇ ਦੇ ਅਕਾਲੀ ਦਲ ਦੇ ਵਰਕਰ ਵੀ, ਮਤਲਬ ਕਿ ਕਾਂਗਰਸ ਦੇ ਵੀ, ਮੈਂ ਕਦੇ ਉਹਨਾਂ ਤੋਂ ਇਹ ਨਹੀਂ ਪੁੱਛਿਆ। ਤੁਸੀਂ ਪੁੱਛ ਸਕਦੇ ਹੋ ਪੂਰੇ ਜ਼ਿਲ੍ਹੇ 'ਚ ਵੀ ਭਾਈ ਤੁਸੀਂ ਅਕਾਲੀ ਦਲ ਨਾਲ ਸੰਬੰਧ ਰੱਖਦੇ ਹੋ, ਵੀ ਭਾਈ ਤੁਸੀਂ ਕਾਂਗਰਸ ਨਾਲ ਸੰਬੰਧ ਰੱਖਦੇ ਹੋ। ਮੈਂ ਕਦੇ ਉਹਨਾਂ ਤੋਂ ਪੁੱਛਿਆ ਨਹੀਂ ਤੇ ਨਿਰਸਵਾਰਥ ਇਮਾਨਦਾਰੀ ਨਾਲ ਉਹਨਾਂ ਦੇ ਕੰਮ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਯਤਨ ਕੀਤੇ ਆ, ਹਰ ਹੀਲੇ ਉਹਨਾਂ ਦੇ ਕੰਮ ਕਰਾਏ ਆ। ਤੇ ਕਦੇ ਮੈਂ ਤਾਂ ਬਾਰ-ਬਾਰ ਕਹਿਣਾ ਵੀ ਭਾਈ ਤੁਸੀਂ ਸਾਰੀਆਂ ਦੁਕਾਨਾਂ ਤੋਂ ਪੁੱਛੋ, ਸਾਰਿਆਂ ਤੁਸੀਂ ਦੁਕਾਨਦਾਰਾਂ ਤੋਂ, ਸਾਰੇ ਤੁਸੀਂ ਪਿੰਡਾਂ 'ਚ ਜਾ ਕੇ ਪੁੱਛੋ, ਕੋਈ ਇੱਕ ਬੰਦਾ ਕੋਈ ਇੱਕ ਬੰਦਾ ਜ਼ਿਲ੍ਹੇ 'ਚ ਗੁਰਦੀਪ ਬਾਠ ਬਾਰੇ ਕਹਦੇ ਵੀ ਭਾਈ ਗੁਰਦੀਪ ਬਾਠ ਨੇ ਦਸ ਰੁਪਏ ਵੀ ਲਏ ਆ, ਤਾਂ ਮੈਂ ਅੱਜ ਵੀ ਇਲੈਕਸ਼ਨ ਛੱਡ ਦੇਣਾ।
ਤੇ ਇਹ ਚੈਲੰਜ ਆ ਤੁਹਾਡਾ ਐਡਾ ਵੱਡਾ।
ਬਿਲਕੁਲ ਜੀ ਬਿਲਕੁਲ, ਕੋਈ ਇੱਕ ਬੰਦਾ ਕਹਦੇ ਤੁਹਾਡੇ ਕੈਮਰੇ ਤੇ ਆ ਕੇ ਕਹਦੇ ਜੀ ਮੈਂ ਇਲੈਕਸ਼ਨ ਛੱਡ ਦੂੰ। ਸੋ ਮੈਂ ਇਹ ਗੱਲਾਂ ਦੇਖੋ, ਇਹ ਮੇਰਾ ਚੈਲੰਜ ਨਹੀਂ, ਇਹ ਮੇਰਾ ਕੌਨਫੀਡੈਂਸ ਆ। ਮੈਨੂੰ ਪਤਾ ਵੀ ਭਾਈ ਮੈਂ ਰੁਪਈਏ ਦਾ ਰਵਾਦਾਰ ਨਹੀਂ, ਚਾਹ ਦੇ ਕੱਪ ਦੇ ਰਵਾਦਾਰ ਨਹੀਂ। ਇਸ ਕਰਕੇ ਜਿਹੜੇ ਇੰਨੇ ਇਕੱਠ ਨੇ ਹੋ ਰਹੇ ਨੇ ਉਹ ਬਾਠ ਦੀ ਇਮਾਨਦਾਰੀ ਨੂੰ ਹੋ ਰਹੇ ਨੇ। ਸੋ ਮਤਲਬ ਕਿ ਐਮ ਐਲ ਏ ਬਣ ਕੇ ਵੀ ਲੋਕਾਂ ਨੂੰ ਪਤਾ ਵੀ ਗੁਰਦੀਪ ਬਾਠ ਆਪਦੇ ਸਿਦਕ ਤੋਂ ਨਹੀਂ ਫਿਰਦਾ, ਗੁਰਦੀਪ ਬਾਠ ਇਸੇ ਤੇ ਰਹੂਗਾ। ਮੈਂ ਤੁਹਾਡੇ ਚੈਨਲ ਰਾਹੀਂ ਵੀ ਕਹਿਣਾ ਚਾਹਣਾ ਵੀ ਗੁਰਦੀਪ ਬਾਠ ਜਿਹੜਾ ਇਮਾਨਦਾਰੀ ਦਾ ਦੀਵਾ ਹਥੇਲੀ ਤੇ ਬਾਲੀ ਫਿਰਦਾ ਨਾ, ਪਰਮਾਤਮਾ ਤੋਂ ਡਰ ਕੇ ਕਹਿਣਾ, ਜ਼ਿੰਦਗੀ 'ਚ ਕਦੇ ਇਹ ਨਹੀਂ ਬੁਝਣ ਦਿੰਦਾ, ਇਹ ਨਹੀਂ ਬੁਝਣ ਦਿੰਦਾ।
ਤਾਂ ਬਟ ਤੁਹਾਡੇ ਬਾਰੇ ਜਿਹੜੀ ਬਾਈ ਚਰਚਾ ਚੱਲਦੀ ਹੈਗੀ, ਤੁਹਾਡੇ ਨੇੜਲੇ ਕਰੀਬੀ ਵੀ ਸੀ, ਉਹਨਾਂ ਨਾਲ ਵੀ ਮੈਂ ਗੱਲ ਕੀਤੀ, ਉਹ ਕਹਿੰਦੇ ਸਾਨੂੰ ਤਾਂ ਇਸ ਇਲੈਕਸ਼ਨ ਦੇ ਵਿੱਚ ਵੀ ਜਦੋਂ ਮੀਤ ਹੇਅਰ ਨੇ ਕਿਹਾ ਕਿ ਬਾਠ ਲੇਲੜੀਆਂ ਕੱਢਦਾ ਸੀ ਕਿ ਮੈਨੂੰ ਲਗਾਤਾਰ ਦੂਜੀ ਵਾਰ ਪ੍ਰਧਾਨ ਬਣਾਓ ਜ਼ਿਲ੍ਹਾ ਯੋਜਨਾ ਬੋਰਡ ਦਾ ਚੇਅਰਮੈਨ ਬਣਨ ਦੇ ਲਈ, ਤਾਂ ਉਸ ਤੋਂ ਬਾਅਦ ਤੁਹਾਡਾ ਵੀ ਬਿਆਨ ਆਉਂਦਾ ਜਾਂ ਤੁਹਾਡੇ ਕਰੀਬੀ ਵੀ ਕਹਿੰਦੇ ਨੇ ਕਿ ਸਾਨੂੰ ਤੇ ਹੁਣ ਤੱਕ ਇਹ ਪੈਸਿਆਂ ਦੀਆਂ ਆਫਰਾਂ ਕਰਦੇ ਰਹੇ। ਕੀ ਵਾਕਈ ਬਾਠ ਨੂੰ ਕੋਈ ਆਫਰ ਆਈ ਇਲੈਕਸ਼ਨ ਦੇ ਵਿੱਚ ਬੈਠਣ ਦੇ ਲਈ?
ਬਥੇਰੀਆਂ ਜੀ
ਪੈਸੇ ਦੀਆਂ ਆਫਰਾਂ ਸੀ ਉਹ
ਬਾਈ ਜੀ, ਬਹੁਤ ਕੁਛ ਕੀਤਾ ਗਿਆ ਇਹਨਾਂ ਨੇ।
ਹੂੰ
ਹਾਂ, ਮਤਲਬ ਕਿ ਬਹੁਤ ਕੁਛ ਕੀਤਾ ਗਿਆ, ਮਤਲਬ ਕਿ ਬੰਦੇ ਭੇਜੇ ਗਏ, ਮੇਰੇ ਦੋਸਤ ਨੇ ਜਿਹੜੇ ਚਲੋ ਉੱਧਰ ਵੀ ਨੇ ਹੈ ਨਾ, ਉਹਨਾਂ ਨੂੰ ਵੀ ਭੇਜਿਆ ਗਿਆ। ਉਹ ਵੀ ਕਹਿੰਦੇ ਵੀ ਤੂੰ ਦੱਸ, ਵੀ ਉਹਨਾਂ ਨੇ ਕਿਹਾ ਦੱਸ ਤੂੰ ਮੂੰਹੋਂ ਤਾਂ ਕਹਿ। ਮੈਂ ਕਿਹਾ ਯਾਰ ਮੈਨੂੰ ਇੱਕ ਗੱਲ ਦੱਸੋ, ਮੈਂ ਕਿਹਾ ਕੀ ਉਹ, ਮੈਂ ਉਹਨਾਂ ਨੂੰ ਵੀ ਇਹੀ ਕਿਹਾ, ਮੈਂ ਕਿਹਾ ਭਾਈ ਉਹਨਾਂ ਨੂੰ ਪੁੱਛੋ, ਕੋਈ ਗੱਲ ਨਹੀਂ, ਸਾਡੇ ਨਾਲ ਹੀ ਰਹੇ ਆ, ਕੋਈ ਐਸੀ ਕੋਈ ਕੋਈ ਦੁਸ਼ਮਣ ਥੋੜ੍ਹੀ ਆ ਵੀ, ਪਰ ਯਾਰ ਮੇਰੇ ਸੁਭਾਅ ਨੂੰ ਉਹ ਜਾਣਦੇ ਨਹੀਂ ਹੈਂ। ਮੈਂ ਯਾਰ ਮੈਂ ਕਿਹੋ ਜਿਹਾ ਬੰਦਾ, ਆਪਾਂ ਸਿੱਧੇ ਬੰਦੇ ਆ ਹੈਂ। ਇਹੀ ਮੀਤ ਹੇਅਰ ਮੈਨੂੰ ਇਹ ਕਹਿੰਦਾ ਹੁੰਦਾ ਸੀ ਵੀ ਯਾਰ ਬਾਈ ਤਾਂ ਭਗਤ ਆ, ਪੁੱਛ ਲਿਓ ਵੀ ਕਹਿੰਦਾ ਹੁੰਦਾ ਸੀ ਕਿ ਨਹੀਂ ਵੀ ਯਾਰ ਬਾਈ ਤਾਂ ਭਗਤ ਆ।
ਹੂੰ
ਵੀ ਭਾਈ ਜੇ ਮੈਂ ਭਗਤ ਆ ਯਾਰ ਫਿਰ ਮੇਰੇ ਨਾਲ ਸੌਦੇਬਾਜ਼ੀ ਦੀ ਕਿਉਂ ਗੱਲ ਕਰਦੇ ਹੋ?
ਹੂੰ
ਉਹਨੂੰ ਮੇਰੇ ਸੁਭਾਅ ਦਾ ਸਾਰਿਆਂ ਨੂੰ ਪਤਾ ਵੀ ਮੈਂ ਕਿਹੋ ਜਿਹਾ, ਇੱਥੇ ਬਰਨਾਲੇ ਦੇ ਲੋਕਾਂ ਨੂੰ ਵੀ ਪਤਾ, ਮੀਤ ਹੇਅਰ ਨੂੰ ਵੀ ਪਤਾ ਵੀ ਭਾਈ ਆਪਾਂ ਉਸ ਮੰਡੀ 'ਚ ਹੀ ਨਹੀਂ ਜਿਹਦਾ ਕੋਈ ਕਹਿੰਦੇ ਹੁੰਦੇ ਨੇ ਜਿਹਦੀ ਕੋਈ ਬੋਲੀ ਲੱਗ ਸਕੇ।
ਹੂੰ ਜੀ।
ਹੂੰ
ਅੱਛਾ ਬਾਈ, ਹੁਣ ਇਸ ਗੱਲ ਤੋਂ ਬਾਅਦ ਮੈਂ ਅਖੀਰ ਤੇ ਆਉਣਾ ਮੁੱਦਿਆਂ ਤੇ।
ਹੁਣ ਪ੍ਰਚਾਰ ਹੋ ਜਾਊਗਾ, ਜਿੱਤਣ ਵਾਲੇ ਨੇ ਜਿੱਤ ਜਾਣਾ। ਮੰਨ ਲਓ ਲੋਕ ਬਾਠ ਨੂੰ ਫਤਵਾ ਬਾਠ ਦੇ ਹੱਕ ਦੇ ਵਿੱਚ ਦੇ ਦਿੰਦੇ ਆ, ਪਰ ਬਾਠ ਦੀਆਂ ਕੀ ਪ੍ਰਾਇਓਰਟੀਜ਼ ਰਹਿਣਗੀਆਂ? ਜਿਸ ਤਰ੍ਹਾਂ ਹੁਣ ਤੁਸੀਂ ਇਹਨਾਂ ਤੋਂ ਵੱਖ ਹੋ ਕੇ ਬਹੁਤ ਸਾਰੇ ਐਲੀਗੇਸ਼ਨ ਲਾਉਂਦੇ ਹੋ, ਤੁਹਾਡੇ ਤੇ ਵੀ ਸਵਾਲ ਆ ਕਿ ਤੁਸੀਂ ਪਹਿਲਾਂ ਨਹੀਂ ਬੋਲੇ, ਪਰ ਮੰਨ ਲਓ ਬਾਠ ਦੇ ਹੱਕ ਦੇ ਵਿੱਚ ਲੋਕ ਫਤਵਾ ਦੇ ਦਿੰਦੇ ਆ, ਤਾਂ ਬਾਠ ਦੀਆਂ ਪ੍ਰਾਇਓਰਟੀਜ਼ ਕੀ ਰਹਿਣਗੀਆਂ ਸ਼ਹਿਰ ਦੇ ਲਈ, ਕਿਹੜੇ ਕੰਮ ਨੇ?
ਦੇਖੋ ਜੀ, ਸਾਡਾ ਸ਼ਹਿਰ ਆ ਜਿਹੜਾ ਬਰਨਾਲਾ, ਬੜਾ ਇਹ ਪਛੜੇ ਰੂਪ 'ਚ ਦੇਖਿਆ ਜਾਂਦਾ, ਠੀਕ ਹੈ ਨਾ, ਅਤੇ ਇੱਥੇ ਬੜੀਆਂ ਦਿੱਕਤਾਂ ਅਤੇ ਬੜੇ ਇਸ਼ੂਜ਼ ਨੇ। ਤੁਸੀਂ ਸਾਡੇ ਪਾਰਕਿੰਗ ਦੀ ਬੜੀ ਵੱਡੀ ਸਮੱਸਿਆ ਬਰਨਾਲੇ 'ਚ, ਬੜੀ ਵੱਡੀ ਸਮੱਸਿਆ, ਸਾਰੇ ਬਾਜ਼ਾਰਾਂ ਦੀ ਸਾਡੀ ਪਾਰਕਿੰਗ ਦੀ ਸਮੱਸਿਆ।
ਜੀ
ਸੋ ਉਹ ਪਾਰਕਿੰਗ ਦੀ ਸਮੱਸਿਆ ਅਸੀਂ ਦੂਰ ਕਰਾਂਗੇ। ਪਹਿਲਾ ਜਿਹੜਾ ਸਭ ਤੋਂ ਪਹਿਲਾ ਕੰਮ ਆ। ਧਨੌਲਾ ਸਾਡਾ, ਧਨੌਲੇ 'ਚ ਇੱਕ ਜਿਹੜਾ ਸਰਕਾਰੀ ਕਾਲਜ ਦੇ ਵਾਸਤੇ ਜ਼ਮੀਨ ਉੱਥੇ ਪਈ ਆ, ਲਗਭਗ ਅੱਠ ਏਕੜ ਜ਼ਮੀਨ ਪਈ ਆ, ਉਹ ਉਸ ਵਾਸਤੇ ਧਨੌਲੇ ਦੇ ਜਿਹੜੇ ਵਾਸੀਆਂ ਨੇ ਉਹ ਰੱਖੀ ਹੋਈ ਆ।
ਜੀ ਹੂੰ
ਸੋ ਉਹਦੇ ਵਾਸਤੇ ਅਸੀਂ ਯਤਨ ਕਰਾਂਗੇ ਵੀ ਉਹਨੂੰ ਅਸੀਂ ਇੱਥੇ ਕਾਲਜ ਆ ਜਿਹੜਾ ਉੱਥੇ ਲਿਆ ਸਕੀਏ, ਕਿਉਂਕਿ ਬਹੁਤ ਪਿੰਡ ਨੇ ਜਿਹੜੇ ਕੋਈ ਇਕੱਲੇ ਬਰਨਾਲੇ ਹਲਕੇ ਦੇ ਨਹੀਂ, ਭਦੌੜ ਹਲਕੇ ਦੇ ਪਿੰਡ ਨੇ ਜਿਹੜੇ ਧਨੌਲੇ ਨੂੰ ਕਵਰ ਕਰਦੇ ਨੇ।
ਜੀ ਜੀ
ਪਰ ਹਲਕਾ ਤਾਂ ਚਲੋ ਸਿਆਸੀ ਤੌਰ 'ਤੇ ਹੁੰਦਾ ਵੀ ਉਹ ਜਿਹੜੇ ਨੇੜੇ ਤੇੜੇ ਦੇ ਪਿੰਡ ਨੇ ਉਹਨਾਂ ਵਾਸਤੇ ਉਹ ਸਹੂਲਤ ਹੋਊ ਵੀ ਉੱਥੇ ਕਾਲਜ ਖੁੱਲ੍ਹੇ, ਠੀਕ ਹੈ ਨਾ।
ਜੀ
ਅਤੇ ਸਾਡੇ ਗੰਦੇ ਨਾਲੇ ਦੀ ਬੜੀ ਵੱਡੀ ਸਮੱਸਿਆ, ਉਹ ਅਸੀਂ ਵਰਕਆਊਟ ਕਰਕੇ ਉਹਦਾ ਹੱਲ ਕਰਾਂਗੇ।
ਜੀ
ਅਤੇ ਸਾਡੇ ਹਸਪਤਾਲ ਦੀ ਜਿਹੜੀ ਬਹੁਤ ਵੱਡੀ ਸਮੱਸਿਆ, ਹਸਪਤਾਲ ਆ ਜਿਹੜਾ ਇਹਨੂੰ ਅਸੀਂ ਅਪਗ੍ਰੇਡ ਕਰਨਾ, ਮਲਟੀ ਸਪੈਸ਼ਲਿਟੀ ਬਣਾਉਣਾ, ਕਿਉਂਕਿ ਇਹ ਹਸਪਤਾਲ ਦੀ ਸਾਡੀ ਸਾਰੇ ਤੁਸੀਂ ਬਰਨਾਲੇ 'ਚ ਪੁੱਛ ਸਕਦੇ ਹੋ, ਸਾਰਾ ਬਰਨਾਲਾ ਇਸ ਗੱਲ ਨੂੰ ਕਹਿੰਦਾ ਵੀ ਭਾਈ ਹਸਪਤਾਲ ਦਾ ਇੱਥੇ ਸੁਧਾਰ ਆ ਜਿਹੜਾ ਹੋਣਾ ਚਾਹੀਦਾ।
ਜੀ
ਸੋ ਅਸੀਂ ਇਹ ਸਾਰੀਆਂ ਗੱਲਾਂ ਕਰਾਂਗੇ, ਸਾਰੇ ਡਿਵੈਲਪਮੈਂਟ ਦੇ ਇਸ਼ੂਜ਼ ਨੇ ਜਿਹੜੇ ਉਹ ਅਸੀਂ ਚੱਕਾਂਗੇ। ਬਾਕੀ ਜਿਹੜੀਆਂ ਸਕੀਮਾਂ ਸਰਕਾਰ ਕਹਿੰਦੀ ਸੀ ਵੀ ਅਸੀਂ ਦੇਵਾਂਗੇ, ਮੈਂ ਤਾਂ ਓਪਨਲੀ ਇਹ ਗੱਲ ਕਹੂੰਗਾ ਵੀ ਭਾਈ ਜਿਵੇਂ ਕਹਿੰਦੇ ਆ ਨਾ ਵੀ ਸੱਥਾਂ 'ਚੋਂ ਸਰਕਾਰ ਚਲਾਵਾਂਗੇ ਅਸੀਂ, ਸੱਥਾਂ 'ਚੋਂ ਸਰਕਾਰ ਚਲਾਵਾਂਗੇ, ਮੈਂ ਬਰਨਾਲੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਭਰਾ ਮੇਰਿਓ, ਇਹਨਾਂ ਤੋਂ ਨਹੀਂ ਸੱਥਾਂ 'ਚੋਂ ਸਰਕਾਰ ਚੱਲੀ।
ਹੂੰ ਹੂੰ
ਤੁਸੀਂ ਤੇਈ ਤਰੀਕ ਨੂੰ ਤੁਸੀਂ ਮੇਰੇ ਨਾਲ ਲੱਗੋ, ਆਪਾਂ ਸੱਥਾਂ 'ਚੋਂ ਸਰਕਾਰ ਚਲਾਵਾਂਗੇ। ਸੱਥਾਂ 'ਚੋਂ ਸਰਕਾਰ ਉਹ ਹੁੰਦੀ ਆ ਜੀ ਜਦੋਂ ਕੋਈ ਤਹਿਸੀਲਦਾਰ ਕਿਸੇ ਤੋਂ ਰਿਸ਼ਵਤ ਨਾ ਲਏ।
ਹੂੰ
ਸੱਥਾਂ 'ਚੋਂ ਸਰਕਾਰ ਉਹ ਹੁੰਦੀ ਆ ਜਦੋਂ ਕਿਸੇ ਬੀਡੀਓ ਦਫ਼ਤਰ 'ਚ ਕਿਸੇ ਤੋਂ ਕੋਈ ਰਿਸ਼ਵਤ ਵੱਲ ਨਾ ਝਾਕੇ। ਸੱਥਾਂ 'ਚੋਂ ਸਰਕਾਰ ਉਹ ਹੁੰਦੀ ਆ ਜਦੋਂ ਕਮੇਟੀ 'ਚ, ਨਗਰ ਕੌਂਸਲ 'ਚ ਕੋਈ ਇੱਕ ਰੁਪਏ ਦੀ ਮੰਗ ਨਾ ਕਰੇ। ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਡਾ ਪੁੱਤ ਤੁਹਾਡਾ ਭਰਾ ਇਮਾਨਦਾਰ ਆ, ਜੇ ਕੋਈ ਇੱਥੋਂ ਕੋਈ ਰਿਸ਼ਵਤ ਲਊਗਾ ਨਾ ਤੇ ਮੈਂ ਬੈਠੂੰਗਾ, ਮੈਂ ਬੈਠੂੰਗਾ ਉੱਥੇ ਧਰਨੇ ਤੇ ਮੂਹਰੇ, ਚਾਹੇ ਮੈਂ ਸਰਕਾਰ ਦੇ ਉਲਟ, ਚਾਹੇ ਈਓ ਦੇ ਉਲਟ, ਚਾਹੇ ਆਪਣੇ ਬੀਡੀਓ ਦੇ ਉਲਟ, ਜਿਹੜਾ ਵੀ ਅਫਸਰ ਤੁਹਾਡੇ ਤੋਂ ਕੋਈ ਰਿਸ਼ਵਤ ਦੀ ਮੰਗ ਕਰੂਗਾ ਮੈਂ ਬੈਠੂੰਗਾ। ਤੇ ਜਦੋਂ ਐਮ ਐਲ ਏ ਬੈਠੂਗਾ ਨਾ ਜੀ, ਕਿਸੇ ਦੀ ਜ਼ਰੂਰਤ ਨਹੀਂ ਹੋਊਗੀ ਵੀ ਕੋਈ ਕਿਸੇ ਤੋਂ ਰੁਪਈਆ ਰੁਪਈਆ ਲੈ ਸਕੇ। ਸੋ ਇਹ ਹੁੰਦੀ ਆ ਸੱਥਾਂ 'ਚੋਂ ਸਰਕਾਰ, ਤੇ ਅਸੀਂ ਸੱਥਾਂ 'ਚੋਂ ਸਰਕਾਰ ਬਰਨਾਲੇ 'ਚੋਂ ਚਲਾਵਾਂਗੇ।
ਜੀ। ਬਾਠ, ਤੁਸੀਂ ਧਨੌਲੇ ਦੀ ਗੱਲ ਕੀਤੀ ਬਾਈ, ਧਨੌਲਾ ਹੋਇਆ, ਹੰਡਿਆਇਆ ਹੋਇਆ, ਵੱਡੇ ਕਸਬੇ ਨੇ ਬਹੁਤ ਸਾਰੀਆਂ, ਉੱਥੇ ਕਈ ਕਈ ਹਜ਼ਾਰ, ਦਸ ਹਜ਼ਾਰ ਪਲੱਸ ਵੋਟ ਆ ਦੋਨਾਂ ਤੇ। ਪਰ ਗੱਲ ਇਹ ਆ ਕਿ ਉਹਨਾਂ ਪਿੰਡਾਂ ਦੇ ਵਿੱਚ ਮੈਂ ਗਿਆ, ਕਸਬਿਆਂ ਦੇ ਵਿੱਚ, ਉਹ ਕਹਿੰਦੇ ਸਾਡੇ ਨਸ਼ੇ ਦੀ ਸਮੱਸਿਆ, ਹਾਲਾਂਕਿ ਪੂਰੇ ਪੰਜਾਬ ਦੇ ਵਿੱਚ ਹੀ ਆ, ਉਹ ਕਹਿੰਦੇ ਸਾਡੇ ਤਾਂ ਆਮ ਵਿਕਦਾ ਯਾਰ, ਕਿਹਨੇ ਰੋਕਤਾ ਇੱਥੇ ਚੌਵੀ ਘੰਟਿਆਂ 'ਚ, ਕਿਹਨੇ ਰੋਕਤਾ ਤਿੰਨ ਘੰਟਿਆਂ 'ਚ?
ਬਾਈ ਜੀ, ਮੈਂ ਤੁਹਾਨੂੰ ਦੱਸਣਾ ਚਾਹਣਾ, ਇਹ ਗੱਲ ਬਿਲਕੁਲ ਵਾਜਿਬ ਆ, ਕਿਉਂਕਿ ਇਹਨਾਂ ਦਾ ਇਹਨਾਂ ਦਾ ਨਾ ਜਿਹੜੇ ਇੱਥੋਂ ਦੇ ਸੱਤਾਧਾਰੀ ਐਮ ਐਲ ਏ ਸੀ, ਇਹਨਾਂ ਦਾ ਕੋਈ ਧਿਆਨ ਹੀ ਨਹੀਂ ਸੀ। ਇਹਦਾ ਤਿੰਨ ਤਿੰਨ ਚਾਰ ਚਾਰ ਮਹੀਨਿਆਂ ਬਾਅਦ ਉੱਥੋਂ ਆਉਂਦੇ ਸੀ ਆਪਣਾ ਚੰਡੀਗੜ੍ਹੋਂ, ਤੇ ਮਤਲਬ ਕਿ ਇਹਨਾਂ ਦਾ ਕਿਸੇ ਵੱਲ ਵੱਲ ਧਿਆਨ ਨਹੀਂ। ਜਿਹੜੀ ਨਸ਼ੇ ਨਸ਼ੇ ਦੀ ਸਮੱਸਿਆ, ਮੈਂ ਪੁਲਿਸ ਨੂੰ ਵੀ ਇਹ ਬੇਨਤੀ ਕਰਦਾ, ਜੇ ਪੁਲਿਸ ਸਹੀ ਢੰਗ ਨਾਲ ਪੁਲਿਸ ਪ੍ਰਸ਼ਾਸਨ ਕੰਮ ਕਰੇ ਤਾਂ ਨਸ਼ੇ ਦੀ ਜਿਹੜੀ ਸਮੱਸਿਆ ਇਹ ਹੱਲ ਹੋ ਸਕਦੀ ਆ। ਪਰ ਕਈ ਕੰਪਲੀਕੇਸ਼ਨਸ ਵੀ ਹੁੰਦੀਆਂ ਨੇ, ਮੈਂ ਸਮਝਦਾ ਇਸ ਗੱਲ ਨੂੰ। ਪਰ ਜਦੋਂ ਅਸੀਂ ਇੱਥੇ ਵਿੱਚ ਰਵਾਂਗੇ, ਕਿਉਂਕਿ ਮੇਰਾ ਤਾਂ ਸ਼ਕਤੀ ਨਗਰ 'ਚ ਘਰ ਆ ਜੀ, ਇਹੀ ਮੇਰਾ ਘਰ ਆ, ਮੈਂ ਇੱਥੇ ਹੀ ਰਹਿਣਾ, ਠੀਕ ਹੈ ਨਾ। ਤੇ ਜਦੋਂ ਅਸੀਂ ਇੱਥੇ ਇਸ ਲੜਾਈ ਨੂੰ ਲੜਾਂਗੇ, ਲੋਕਾਂ ਦੇ ਸਾਥ ਨਾਲ ਲੜਾਂਗੇ, ਤਾਂ ਮੈਂ ਨਹੀਂ ਕਹਿੰਦਾ ਵੀ ਅਸੀਂ ਜਮਾਂ ਜੜੋਂ ਪੱਟ ਦਾਂਗੇ। ਮੈਂ ਅੱਜ ਮੈਂ ਕਹਿਣਾ, ਦੇਖੋ ਵੋਟਾਂ ਪੈਣ ਵਾਲੀਆਂ ਨੇ, ਮੈਂ ਕੋਈ ਅੱਜ ਕਹਿ ਦਾਂ ਵੀ ਮੈਂ ਭਾਈ ਜਮਾਂ ਜੜੋਂ ਪੱਟ ਦੂੰ, ਕਿਉਂਕਿ ਬਹੁਤ ਵੱਡਾ ਕੋਹੜ ਆ ਜਿਹੜਾ ਬਰਨਾਲੇ, ਹਾਂ ਬਹੁਤ ਵੱਡਾ ਨੈਕਸਸ ਆ ਜਿਹੜਾ ਬਰਨਾਲਾ ਪੰਜਾਬ ਨੂੰ ਖਾ ਰਿਹਾ।
ਨੈਕਸਸ ਨੈਕਸਸ ਵੀ ਬਹੁਤ ਤਕੜਾ।
ਸੋ ਇਹ ਨੈਕਸਸ ਨੂੰ ਜੜੋਂ ਜੜੋਂ ਪੱਟਣ ਦੀ ਅਸੀਂ ਹਰ ਹੀਲੇ ਯਤਨ ਕਰਾਂਗੇ, ਚਾਹੇ ਸਾਡੀ ਇੱਧਰਲੇ ਹਸਪਤਾਲ ਕੋਲ ਮੈਨੂੰ ਪਤਾ ਵੀ ਨਸ਼ਾ ਵਿਕਦਾ, ਤੇ ਉੱਥੋਂ ਚਾਹੇ ਮੈਨੂੰ ਖੁਦ ਨੂੰ ਖੜਨਾ ਪੈ ਜੇ ਯਾਰ, ਹੈਂ ਖੁਦ ਨੂੰ ਖੜਨਾ ਪੈ ਜੇ ਵੀ ਉੱਥੇ ਰੋਜ਼ ਦੋ ਘੰਟੇ ਜਿਹੜੇ ਟਾਈਮ ਉੱਥੇ ਲੋਕ ਨਸ਼ਾ ਵੇਚਦੇ ਆ, ਉੱਥੇ ਐਮ ਐਲ ਏ ਜਾ ਕੇ ਖੜਿਆ ਕਰੂ ਵੀ ਭਾਈ ਮੈਂ ਦੋ ਦਿਨ ਖੜੂੰ, ਚਾਰ ਦਿਨ ਖੜੂੰ, ਦਸ ਦਿਨ ਖੜੂੰ, ਪੰਦਰਾਂ ਦਿਨ ਖੜੂੰ, ਉਹ ਤੋਂ ਬਾਅਦ ਆਪ ਹੀ ਹਟਣਗੇ, ਪੁਲਿਸ ਵੀ ਫਿਰ ਉੱਥੇ ਆਊ ਜਦੋਂ ਐਮ ਐਲ ਏ ਇੱਥੇ ਜਾਊ। ਸੋ ਇਹ ਚੀਜ਼ਾਂ ਮੈਂ ਕਰੂੰਗਾ, ਮੈਨੂੰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ, ਇਹ ਚੀਜ਼ਾਂ ਮੈਂ ਬਰਨਾਲੇ 'ਚ ਕਰੂੰਗਾ। ਨਸ਼ੇ ਨੂੰ ਹਰ ਹੀਲੇ ਹਰ ਹੀਲੇ ਅਸੀਂ ਪੱਟਣ ਦਾ ਯਤਨ ਆ ਜਿਹੜਾ ਉਹ ਬਰਨਾਲੇ 'ਚੋਂ ਕਰਾਂਗੇ।
ਬਾਠ, ਇੱਕ ਆਖਰੀ ਸਵਾਲ ਜਿਹਦੇ ਬਾਰੇ ਲੋਕ ਵੀ ਕਹਿੰਦੇ ਨੇ ਕਿਤੇ ਜਿਹੜੀ ਚੀਜ਼ ਤੁਹਾਡੇ ਵੀ ਹੱਕ ਦੇ ਵਿੱਚ ਜਾਂਦੀ ਆ, ਮੁੱਖ ਮੰਤਰੀ ਸਾਹਿਬ ਡੇਰਾ ਬਾਬਾ ਨਾਨਕ ਜਾਂਦੇ ਨੇ, ਚੱਬੇਵਾਲ ਜਾਂਦੇ ਨੇ, ਗਿੱਦੜਬਾਹਾ ਜਾਂਦੇ ਨੇ, ਕਿਸੇ ਵਿਰੋਧੀ ਨੂੰ ਛੱਡਦੇ ਨਹੀਂ, ਤਹਿ ਲਾ ਕੇ ਰੱਖ ਦਿੰਦੇ ਨੇ। ਬਰਨਾਲੇ ਚ ਆਉਂਦੇ ਨੇ, ਬਾਠ ਖਿਲਾਫ ਇੱਕ ਸ਼ਬਦ ਨਹੀਂ ਮੁੱਖ ਮੰਤਰੀ ਬੋਲਦੇ, ਤੇ ਜਦੋਂ ਪੱਤਰਕਾਰਾਂ ਵੱਲੋਂ ਪੁੱਛਿਆ ਜਾਂਦਾ ਤਾਂ ਇੱਕ ਹਲਕਾ ਜਿਹਾ ਜਵਾਬ ਮੁੱਖ ਮੰਤਰੀ ਦਿੰਦੇ ਨੇ, ਕਹਿੰਦੇ ਸਭ ਨੂੰ ਲਾਈਨ 'ਚ ਲੱਗਣ ਦਾ ਹੱਕ ਆ। ਤੇ ਇਹਦੇ ਲੋਕਾਂ ਨੇ ਮਾਇਨੇ ਸਿੱਧੇ ਸਿੱਧੇ ਤੌਰ ਤੇ ਕੱਢੇ ਨੇ ਕਿ ਕਿਤੇ ਨਾ ਕਿਤੇ ਮੁੱਖ ਮੰਤਰੀ ਵੀ ਤਾਂ ਨਹੀਂ ਬਾਠ ਨੂੰ ਥਾਪੜਾ ਦੇ ਰਹੇ।
ਨਹੀਂ ਦੇਖੋ, ਪਰ ਪਤਾ ਕੀ ਹੈ ਜੀ, ਚਲੋ ਥਾਪੜਾ ਉਹ ਚਲੋ ਹੋਰ ਬੰਦੇ ਦਾ ਆਪਦਾ ਇੱਕ ਹੈ ਨਾ ਸੋਚਣ ਦਾ ਨਜ਼ਰੀਆ, ਪਰ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਵੀ ਮੁੱਖ ਮੰਤਰੀ ਸਾਹਿਬ ਵੀ ਇਨਸਾਨ ਹੀ ਨੇ ਨਾ। ਮੁੱਖ ਮੰਤਰੀ ਹੋਣ ਤੋਂ ਪਹਿਲਾਂ ਤਾਂ ਉਹ ਇਨਸਾਨ ਨੇ ਨਾ। ਜੇ ਇਨਸਾਨੀਅਤ ਤੌਰ 'ਤੇ ਆਪਾਂ ਦੇਖਿਆ ਜਾਵੇ ਤਾਂ ਐਟਲੀਸਟ ਉਹਨਾਂ ਦੇ ਵੀ ਦਿਲ ਧੜਕਦਾ ਭਾਈ, ਉਹਨਾਂ ਨੂੰ ਵੀ ਪਤਾ ਵੀ ਕਿੱਥੇ ਸੱਚ ਆ ਕਿੱਥੇ ਝੂਠ ਆ। ਜੇ ਉੱਥੇ ਉਹ ਦੂਜੇ ਵਿਰੋਧੀਆਂ ਨੂੰ, ਇੱਥੇ ਕਿਹੜਾ ਵਿਰੋਧੀਆਂ ਨੂੰ ਬੋਲ ਕੇ ਨਹੀਂ ਗਏ ਉਹ? ਤੁਸੀਂ ਦੇਖੋ ਇੱਥੇ ਕੇਵਲ ਸਿੰਘ ਢਿੱਲੋਂ ਦੀ ਜਿਵੇਂ ਕਹਿਣਾ ਤਹਿ ਲਾਤੀ, ਤਹਿ ਲਾਈ ਆ ਉਹਨਾਂ ਨੇ, ਕਾਂਗਰਸ ਦੀ ਉਹਨਾਂ ਨੇ ਤਹਿ ਲਾਈ ਆ, ਸਾਰੀਆਂ ਪਾਰਟੀਆਂ ਤਹਿ ਲਾ ਕੇ ਗਏ ਆ, ਬੀਜੇਪੀ ਦੀ ਉਹਨਾਂ ਨੇ ਤਹਿ ਲਾਈ ਆ, ਸੋ ਤਹਿ ਉਹ ਸਾਰੀਆਂ ਦੀ ਲਾ ਕੇ ਗਏ ਆ। ਪਰ ਮੈਂ ਕਹਿਣਾ ਈਵਨ ਤੁਸੀਂ ਮੁੱਖ ਮੰਤਰੀ ਸਾਹਿਬ ਦੀ ਗੱਲ ਕਰ ਲਓ, arvind kejriwal ਸਾਹਿਬ ਦੀ ਗੱਲ ਕਰ ਲਓ, ਉਹਨਾਂ ਨੇ ਵੀ ਨਹੀਂ ਮੇਰੇ ਬਾਰੇ ਬੋਲਿਆ। ਮਤਲਬ ਕਿ ਬੜੇ ਵੱਡੇ ਲੀਡਰ ਨੇ ਉਹ, ਮੈਂ ਸਾਰਿਆਂ ਦਾ ਸਤਿਕਾਰ ਕਰਦਾ, ਮੈਂ ਸਾਰੀਆਂ ਪਾਰਟੀਆਂ ਦੇ ਵੱਡੇ ਲੀਡਰਾਂ ਦਾ ਸਾਰਿਆਂ ਦਾ ਸਤਿਕਾਰ ਕਰਦਾ, ਕਿਉਂਕਿ ਇੱਕ ਐਥਿਕਸ ਹੁੰਦੇ ਆ, ਇੱਕ ਸੰਸਕਾਰ ਹੁੰਦੇ ਆ। ਮੈਨੂੰ ਕਦੇ ਸੰਸਕਾਰ ਮਾੜੇ ਨਹੀਂ ਮਿਲੇ, ਮੈਨੂੰ ਮੇਰੇ ਪਰਿਵਾਰ 'ਚੋਂ ਬੜੇ ਚੰਗੇ ਸੰਸਕਾਰ ਮਿਲੇ ਨੇ। ਮੈਂ ਸਾਰਿਆਂ ਦੀ ਇੱਜ਼ਤ ਕਰਦਾ ਅਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਸੱਚ ਦਾ ਸਾਥ ਦਿਓ। ਅਤੇ ਇਸ ਲਈ ਉਹ ਨਹੀਂ ਬੋਲ ਰਹੇ ਕਿਉਂਕਿ ਕੇਜਰੀਵਾਲ ਸਾਹਿਬ ਵੀ ਇੱਥੇ ਆਏ ਆ, ਉਹਨਾਂ ਨੇ ਵੀ ਇੱਕ ਸ਼ਬਦ ਗੁਰਦੀਪ ਬਾਠ ਬਾਰੇ ਨਹੀਂ ਬੋਲਿਆ, ਕਿਉਂਕਿ ਉਹਨਾਂ ਨੂੰ ਪਤਾ ਵੀ ਭਾਈ ਗਲਤੀ ਸਾਤੋਂ ਹੋ ਗਈ, ਉਹ ਮੰਨਦੇ ਆ, ਉਹ ਸਾਰੇ ਮੰਨਦੇ ਆ। ਤੁਸੀਂ ਮਤਲਬ ਕਿ ਚਲੋ ਪਬਲਿਕ ਡੋਮੇਨ 'ਚ ਨਹੀਂ ਮੰਨਦੇ, ਪਰ ਉਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਸਾਤੋਂ ਗਲਤੀ ਹੋ ਚੁੱਕੀ ਆ, ਅਸੀਂ ਬਹੁਤ ਗਲਤ ਫੈਸਲਾ ਜਿਹੜਾ ਲਿਆ ਗਿਆ ਸਾਤੋਂ।
ਕਿਸੇ ਵੀ ਰੀਜ਼ਨ ਕਰਕੇ, ਕਿਸੇ ਪ੍ਰੈਸ਼ਰ 'ਚ ਲਿਆ ਗਿਆ, ਜਿਵੇਂ ਵੀ ਉਹਨਾਂ ਤੋਂ ਲਿਆ ਗਿਆ, ਤੇ ਉਹ ਇਸ ਫੈਸਲੇ ਤੋਂ ਉਹ ਪਛਤਾਉਂਦੇ ਆ, ਠੀਕ ਹੈ ਨਾ। ਇਸ ਲਈ ਉਹਨਾਂ ਨੂੰ ਪਤਾ ਵੀ ਯਾਰ ਅਸੀਂ ਜੇ ਸੱਚ ਦੇ ਖਿਲਾਫ ਬੋਲਾਂਗੇ, ਜੇ ਸਹੀ ਇਮਾਨਦਾਰ ਬੰਦੇ ਦੇ ਖਿਲਾਫ ਬੋਲਾਂਗੇ ਨਾ, ਕਿਉਂਕਿ ਇਮਾਨਦਾਰੀ ਤਾਂ ਉਹ ਕਹਿੰਦੇ ਵੀ ਅਸੀਂ ਇਮਾਨਦਾਰ ਆ, ਤੇ ਉਹਨਾਂ ਦੀ ਪਾਰਟੀ ਦੇ ਹੀ ਇਮਾਨਦਾਰ ਬੰਦਾ ਸੀ ਮੈਂ, ਤੇ ਮੇਰੇ ਨਾਲ ਹੀ ਉਹਨਾਂ ਨੇ ਕੀ ਕੁਛ ਕਰਤਾ। ਸੋ ਜੇ ਉਹ ਇਮਾਨਦਾਰ ਬੰਦੇ ਦੇ ਖਿਲਾਫ ਬੋਲਣਗੇ ਤਾਂ ਭਾਈ ਨੁਕਸਾਨ ਉਹਨਾਂ ਦਾ ਹੀ ਹੋਣਾ, ਗੁਰਦੀਪ ਬਾਠ ਦਾ ਨਹੀਂ ਹੋਣਾ, ਇਸ ਲਈ ਉਹ ਬੋਲਦੇ ਨਹੀਂ।
ਤਾਂ ਇਹ ਤਾਂ ਹੀ ਫਿਰ ਲੱਗਦਾ ਭਮੱਕੜਾਂ ਨੂੰ ਸੰਕੇਤ ਹੋ ਗਿਆ, ਹੁਣ ਭਮੱਕੜ ਸਮਝ ਗਏ।
ਭਮੱਕੜ ਤਾਂ ਜੀ, ਭਮੱਕੜ ਆਲਰੇਡੀ ਸਾਡੇ ਨਾਲ ਨੇ, ਉਹ ਸਾਰੇ ਨੱਬੇ ਤੋਂ ਲੈ ਕੇ ਪਚਾਨਵੇਂ ਪਰਸੈਂਟ ਭਮੱਕੜ ਆ ਜਿਹੜੇ ਉਹ ਗੁਰਦੀਪ ਬਾਠ ਨਾਲ ਨੇ। ਮੈਂ ਜਿਹੜੇ ਉਹਨਾਂ ਨਾਲ ਵੀ ਨੇ ਨਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇੱਕ ਗੱਲ, ਸੰਘੇੜੇ ਦਾ ਇੱਕ ਇੰਸੀਡੈਂਟ ਮੈਂ ਤੁਹਾਨੂੰ ਸੁਣਾਉਣਾ।
ਜੀ
ਬੜੇ ਵੱਡੇ ਤੁਹਾਡੇ ਵਾਂਗੂ ਚੰਡੀਗੜ੍ਹੋਂ, ਕਿਉਂਕਿ ਤੁਸੀਂ ਸਾਰੇ ਚੰਡੀਗੜ੍ਹ ਤੋਂ ਆਪਰੇਟ ਕਰਦੇ ਹੋ ਸਾਰੇ ਚੈਨਲਸ, ਅਸੀਂ ਆਪਣਾ ਭਰਾ ਪੱਤਰਕਾਰ ਭਰਾ ਸੀ, ਇੱਕ ਚੈਨਲ ਸੀ ਬੜਾ ਅੱਛਾ, ਉਹ ਮੇਰੇ ਕੋਲ ਉਹ ਕਰਨ ਆਏ ਸੀਗੇ ਇੰਟਰਵਿਊ ਕਰਨ। ਉਸ ਤੋਂ ਪਹਿਲਾਂ ਉਹ ਸੰਘੇੜੇ ਇੰਟਰਵਿਊ ਕਰਨ ਗਏ ਸੀ। ਮੈਂ ਸੰਘੇੜੇ ਉਹ ਕਿਸੇ ਦੇ ਘਰੇ ਪ੍ਰੋਗਰਾਮ ਰੱਖਿਆ ਹੋਇਆ ਸੀ ਇਹਨਾਂ ਦਾ, ਹਰਿੰਦਰ ਦਾ, ਹਰਿੰਦਰ ਧਾਲੀਵਾਲ ਦਾ। ਸੋ ਉੱਥੇ ਉਹ ਇੰਟਰਵਿਊ ਕਰਨ ਗਏ ਤੇ ਉਹ ਕਹਿੰਦੇ ਜੀ ਅਸੀਂ ਚਾਹ ਪੀ ਰਹੇ ਸੀ, ਵੀ ਬਾਅਦ ਚ ਜਦੋਂ ਜਦੋਂ ਲੋਕ ਚਲੇ ਜਾਂਦੇ ਆ, ਕਹਿੰਦੇ ਚਾਹ ਪੀ ਰਹੇ, ਕਹਿੰਦੇ ਮੈਂ ਜਿਹਦੇ ਘਰੇ ਪ੍ਰੋਗਰਾਮ ਕਰਾਇਆ ਸੀ, ਮੈਂ ਤੁਸੀਂ ਇਹ ਵੈਰੀਫਾਈ ਕਰ ਸਕਦੇ ਹੋ, ਤੁਹਾਨੂੰ ਆਫ the record ਮੈਂ ਨਾਂ ਵੀ ਦੱਸ ਦੂੰ ਉਹਨਾਂ ਦਾ, ਚਲੋ ਇੱਥੇ ਹਨਾ ਥੋੜ੍ਹਾ ਜਿਹਾ ਚੰਗਾ ਨਹੀਂ ਲੱਗਦਾ। ਤੇ ਮਤਲਬ ਕਿ ਜਿਹਦੇ ਘਰੇ ਪ੍ਰੋਗਰਾਮ ਕਰਾਇਆ ਸੀ ਉਹ ਕਹਿੰਦੇ ਕਹਿੰਦੇ ਮੈਂ ਉਹਨਾਂ ਚਾਹ ਪੀ ਰਿਹਾ ਸੀ, ਕਹਿੰਦੇ ਮੈਂ ਪੁੱਛਿਆ ਵੀ ਭਾਈ ਕੌਣ ਜਿੱਤੂ, ਇਹ ਸੱਤ ਅੱਠ ਦਿਨ ਪੁਰਾਣੀ ਗੱਲ ਆ, ਵੀ ਕੌਣ ਜਿੱਤੂ? ਉਹ ਕਹਿੰਦੇ ਜੀ ਬਾਠ ਜਿੱਤੂ। ਕਹਿੰਦਾ ਯਾਰ ਵੀ ਬਾਠ ਜਿੱਤੂ, ਵੀ ਪ੍ਰੋਗਰਾਮ ਤਾਂ ਤੂੰ ਸਰਕਾਰ ਦਾ ਕਰਾ ਰਿਹਾ ਵੀ ਯਾਰ। ਉਹ ਕਹਿੰਦਾ ਜੀ ਪ੍ਰੋਗਰਾਮ ਪ੍ਰੋਗਰਾਮ ਤਾਂ ਅਸੀਂ, ਕਹਿੰਦਾ ਪ੍ਰੋਗਰਾਮ ਤਾਂ ਅਸੀਂ ਝੇਪ ਝੂਪ ਚ ਹੀ ਕਰਾਈ ਜਾਂਦੇ ਹਾਂ, ਕਹਿੰਦਾ ਵੋਟਾਂ ਸਾਰੀਆਂ ਬਾਠ ਨੂੰ ਪੈਣਗੀਆਂ। ਇਹ ਗੱਲ ਹਰਿੰਦਰ ਧਾਲੀਵਾਲ ਦਾ ਜਿਹਨੇ ਪ੍ਰੋਗਰਾਮ ਕਰਾਇਆ ਸੀ ਸੰਘੇੜੇ ਦੇ ਵਿੱਚ ਦਸ ਦਿਨ ਪਹਿਲਾਂ, ਉਹਨੇ ਕਹੀ ਆ। ਤੁਸੀਂ ਸੰਘੇੜੇ ਦੇ ਵਿੱਚ ਜਾ ਕੇ ਇਹ ਗੱਲ ਵੈਰੀਫਾਈ ਕਰ ਸਕਦੇ ਹੋ ਉਸ ਇਨਸਾਨ ਤੋਂ ਜਿਹਨੇ ਇਹ ਗੱਲ ਕਹੀ ਆ। ਮਤਲਬ ਜਿਹੜੇ ਇਹਨਾਂ ਦੇ ਪ੍ਰੋਗਰਾਮ ਕਰਾਉਂਦੇ ਆ, ਕਿਉਂਕਿ ਝੇਪ ਹੁੰਦੀ ਆ ਹਨਾ ਇੱਕ, ਚਲੋ ਹੁੰਦਾ ਇਸ ਗੱਲ ਦਾ, ਮੈਂ ਸਾ ਮੈਂ ਉਹਨਾਂ ਦੇ ਜਜ਼ਬਾਤ ਸਮਝਦਾ। ਜਿਹੜੇ ਇਹਨਾਂ ਦੇ ਪ੍ਰੋਗਰਾਮ ਜਾਂਦੇ ਆ ਬਾਈ ਜੀ, ਵੋਟਾਂ ਉਹਨਾਂ ਨੇ ਵੀ ਇੱਧਰ ਹੀ ਪਾਉਣੀਆਂ ਨੇ। ਇਹ ਗੱਲ ਦਾ ਫੈਸਲਾ ਤੇਈ ਤਰੀਕ ਨੂੰ ਇਹ ਗੱਲਾਂ ਸਾਰੀਆਂ ਸ਼ੀਸ਼ੇ ਵਾਂਗੂ ਸਾਫ਼ ਆ ਜਿਹੜੇ ਲੋਕਾਂ ਮੂਹਰੇ ਆ ਜਾਣੀਆਂ।
ਜੀ। ਤਾਂ ਬਾਠ, ਆਖਰੀ ਅਪੀਲ ਤੁਹਾਡੀ ਜਿਹੜੀ ਲੋਕਾਂ ਨੂੰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੇਰੀ ਅਪੀਲ ਇਹੀ ਹੈ ਜੀ, ਮੈਂ ਦੇਖੋ ਮੈਂ ਤਾਂ ਬਰਨਾਲੇ ਦੇ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਵੀ ਤੁਸੀਂ ਸਾਰੇ ਸਾਰੀਆਂ ਚੀਜ਼ਾਂ ਨੂੰ ਬੜੀ ਸਮਝਦੇ ਹੋ, ਸਮਝਦਾਰ ਹੋ, ਤੁਸੀਂ ਬੜੀ ਸਮਝਦਾਰੀ ਨਾਲ ਵੋਟ ਕਾਸਟ ਕਰਦੇ ਹੋ, ਤੁਸੀਂ ਮੈਨੂੰ ਚੰਗੀ ਤਰ੍ਹਾਂ ਜਾਣਦੇ ਹੋ, ਤੁਸੀਂ ਮੇਰੇ ਬਾਰੇ ਮੇਰੀ ਮੇਰੇ ਹਰ ਚੀਜ਼ ਨੂੰ ਤੁਸੀਂ ਜਾਣਦੇ ਹੋ, ਮੇਰੇ ਪਰਿਵਾਰ ਨੂੰ ਜਾਣਦੇ ਹੋ, ਤੁਸੀਂ ਮੈਨੂੰ ਜਾਣਦੇ ਹੋ ਮੈਂ ਕਿਹਾ ਜਾਂ ਤੁਸੀਂ ਜਾਣਦੇ ਹੋ ਮੈਂ ਜਜ਼ਬਾਤੀ ਵੀ ਹਾਂ ਅਤੇ ਮੈਂ ਇਮਾਨਦਾਰ ਵੀ ਹਾਂ, ਇਹ ਤੁਸੀਂ ਜਾਣਦੇ ਹੋ। ਤੁਸੀਂ ਦਿਲ 'ਤੇ ਹੱਥ ਰੱਖੋ, ਤੁਹਾਨੂੰ ਪਤਾ। ਅਤੇ ਮੈਂ ਉਹਨਾਂ ਨੂੰ ਇਹੀ ਬੇਨਤੀ ਕਰਦਾ ਵੀ ਬੜਾ ਵੱਡਾ ਦਿਲ ਕਰਕੇ, ਪਰ ਕੀਤਾ ਕਰਾਇਆ ਮੇਰੇ ਤੋਂ ਪਰਮਾਤਮਾ ਨੇ, ਵੱਡਾ ਵੱਡਾ ਦਿਲ ਕਰਕੇ ਮੈਂ ਸਰਕਾਰ ਦੇ ਉਲਟ ਲੜਿਆ। ਕਦੇ ਪੰਜਾਬ ਦੇ ਇਤਿਹਾਸ 'ਚ ਨਹੀਂ ਹੋਇਆ ਵੀ ਜਿਮਣੀ ਚੋਣ ਦੇ ਵਿੱਚ ਸਰਕਾਰ ਦੇ ਅਹੁਦੇ ਛੱਡ ਕੇ, ਜ਼ਿਲ੍ਹਾ ਪਲਾਨਿੰਗ ਬੋਰਡ ਛੱਡ ਕੇ, ਜਿਹਨੂੰ ਪੰਜਾਬ ਮੰਡੀ ਬੋਰਡ ਮਿਲਦੀ ਹੋਵੇ, ਉਹਨੇ ਕਦੇ ਆਜ਼ਾਦ ਚੋਣ ਲੜੀ ਹੋਵੇ, ਆਜ਼ਾਦ ਚੋਣ ਲੜੀ ਹੋਵੇ ਸਾਰਾ ਕੁਝ ਛੱਡ ਕੇ। ਮੈਂ ਆਜ਼ਾਦ ਚੋਣ ਲੜਿਆ, ਜੇ ਮੈਂ ਕੁਰਸੀਆਂ ਹਟਾਉਣੀਆਂ ਹੁੰਦੀਆਂ ਤਾਂ ਮੈਂ ਵੀ ਕੁਰਸੀਆਂ ਹਟਾ ਸਕਦਾ ਸੀ, ਕੁਰਸੀਆਂ ਤੇ ਬੈਠ ਸਕਦਾ ਸੀ, ਪਰ ਮੈਂ ਉਹ ਕੁਰਸੀਆਂ ਦਾ ਤਿਆਗ ਕੀਤਾ ਸਿਰਫ ਬਰਨਾਲੇ ਦੇ ਲੋਕੋ ਤੁਹਾਡੇ ਵਾਸਤੇ, ਵੀ ਤੁਹਾਨੂੰ ਇੱਥੇ ਇਮਾਨਦਾਰੀ ਮਿਲ ਸਕੇ, ਤੁਹਾਨੂੰ ਇੱਥੇ ਪ੍ਰਸ਼ਾਸਨ 'ਚ ਇਮਾਨਦਾਰੀ ਮਿਲ ਸਕੇ, ਤੁਹਾਡੀ ਤੁਹਾਨੂੰ ਕਿਸੇ ਵੀ ਕਿਸਮ ਦੀ ਦਿੱਕਤ ਨਾ ਆਵੇ, ਤੁਹਾਨੂੰ ਕਿਤੇ ਤਹਿਸੀਲਾਂ 'ਚ ਇੱਕ ਰੁਪਈਆ ਨਾ ਦੇਣਾ ਪਵੇ, ਤੁਹਾਨੂੰ ਬੀਡੀਓ ਦਫ਼ਤਰ ਇੱਕ ਰੁਪਈਆ ਨਾ ਦੇਣਾ ਪਵੇ। ਮੈਂ ਤੁਹਾਡੇ ਕਰਕੇ ਆਪਦਾ ਸਾਰਾ ਕੈਰੀਅਰ ਛੱਡ ਕੇ ਮੈਂ ਆਜ਼ਾਦ ਚੋਣ ਲੜ ਰਿਹਾ। ਮੇਰੀ ਸਾਰਿਆਂ ਨੂੰ ਬੇਨਤੀ ਆ, ਮੇਰਾ ਸਾਥ ਦਿਓ। ਇਹ ਇਮਾਨਦਾਰੀ ਦਾ ਦੀਵਾ ਜਿਹੜਾ ਮੈਂ ਹਥੇਲੀ ਤੇ ਬਾਲ ਰਿਹਾ ਨਾ, ਇਹਨੂੰ ਤੁਸੀਂ ਬੁਝਣ ਨਾ ਦਿਓ। ਮੇਰੀ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ, ਇਹ ਇਮਾਨਦਾਰੀ ਦੇ ਦੀਵੇ ਨੂੰ ਤੁਸੀਂ ਮਿਸਾਲ ਬਣਾਓ ਤਾਂ ਜੋ ਬਰਨਾਲੇ ਤੋਂ ਇਮਾਨਦਾਰੀ ਦੀ ਚਿਣਗ ਆ ਜਿਹੜੀ ਆਪਾਂ ਪੂਰੇ ਪੰਜਾਬ 'ਚ ਲੈ ਕੇ ਜਾਈਏ।
ਜੀ
ਸੋ ਇਹੀ ਮੇਰੀ ਉਮੀਦ ਆ ਸਾਰੇ ਬਰਨਾਲੇ ਦੇ ਵੋਟਰਾਂ ਤੋਂ।
ਜੀ ਸ਼ੁਕਰੀਆ ਬਾਠ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ ਸ਼ਡਿਊਲ ਦੇ ਵਿੱਚੋਂ। ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਖਰ ਦੇ ਨਾਲ ਜੁੜੇ।